ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਜਿਹੜਾ ਸੁਭਾਅ ਸੁਭਾਅ ਦਾ ਠੰਡੀ ਆ ਜਮੀ।
ਵੀਰੇ ਯਾਰ ਚੀਜ਼ਾਂ ਦਾ ਕੋਈ ਪੈਸਿਆਂ ਨਾਲ ਨਹੀਂ ਹੁੰਦਾ, ਪੈਸਿਆਂ ਨਾਲ ਮੇਲ ਨਹੀਂ ਹੁੰਦਾ ਗੁਰੀ।
ਅੱਗੇ ਰੀ ਗਾਵਾਂ ਵਾਲਾ ਕੰਮ ਹੀ ਆ ਓਏ, ਐਂ ਮਾਂਗਰਲੀ ਧਾਰਾ ਮਰੀ ਜਾਂਦਾ।
ਜੇ ਆਪਾਂ ਕਹੀਏ ਪੈਸਿਆਂ ਨਾਲ ਇਹ ਚੀਜ਼ਾਂ ਦਾ ਕੋਈ ਮੇਲ ਨਹੀਂ। ਦੇਖ ਚੀਜ਼ ਦੇਖ,
ਕਿੰਨੇ ਪੈਸੇ ਦੱਸਿਆ ਦੀ ਇਹਦੇ? ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਮਰਾ ਡੇਅਰੀ ਫਾਰਮ ਤੇ, ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਤੇ ਨੇੜੇ ਰਹਿ ਗਿਆ ਬਾਡਬਰ ਵਾਲਾ ਟੋਲ ਪਲਾਜ਼ਾ ਤੇ ਧਨੌਲਾ ਮੰਡੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਗਿਣਤੀ ਤੋਂ ਬਾਹਰ ਝੋਟੀਆਂ ਦਿਖਾ ਦਾਂਗੇ, ਦਿਖਾ ਦਾਂਗੇ ਟੌਪ ਤੋਂ ਟੌਪ। ਹੋਰ ਪ੍ਰਦੀਪ ਕਿਵੇਂ ਆ?
ਬਹੁਤ ਵਧੀਆ ਵੀਰੇ, ਕਿਰਪਾ ਪ੍ਰਮਾਤਮਾ ਦੀ, ਚੜ੍ਹਦੀ ਕਲਾ ਜਮਾ।
ਚੜ੍ਹਦੀ ਕਲਾ ਚੱਲਦਾ ਕੰਮ ਫਿਰ ਕਹਿੰਦੇ ਮਾਰੋ ਮਾਰ
ਵੀਰੇ ਜਦੋਂ ਜਾਨਵਰ ਟੌਪ ਦੇ ਦੇਵਾਂਗੇ ਆਪੇ ਚੱਲੂ ਬਾਈ, ਤਸੱਲੀ ਕਰਕੇ ਆਵੇ ਜਿਹੜਾ ਆਪਣੇ ਕੋਲੇ ਆਉਂਦਾ।
ਤੇ ਨਾਲੇ ਭਾਅ ਸੇ ਬੁਲਾਊ ਨਾ।
ਜੇ ਇੱਕ ਮੌਕੇ ਊਂ ਵੀ ਆ ਜੇ ਮੰਨ ਕੇ ਵੀ ਬੰਦਾ ਦੇਖ ਕੇ ਜਾਵੇ ਅਗਲਾ, ਇਹ ਨਹੀਂ ਹੈਗਾ ਆਪਣੇ ਕੋਲ ਉਹ ਕੰਮ ਹੈ ਨਹੀਂ ਵੀ ਵੀਡੀਓ 'ਚ ਕੁਛ ਦਿਖਾਓ ਤੇ ਨਿਕਲੇ ਕੁਛ।
ਠੀਕ ਹੈ, ਠੀਕ ਹੈ, ਗੱਲ ਕਰ ਦਈਏ ਸ਼ੁਰੂ ਫਿਰ।
ਵੱਧ ਤੋਂ ਵੱਧ ਮੈਨੂੰ ਤਾਂ ਲੱਗਦਾ ਜੇ ਆਪਾਂ ਵੀਹ ਮੱਝਾਂ ਵੇਚਦੇ ਹਾਂ ਸੱਜਣ ਆਪਣੇ ਕੋਲੇ ਦਸ ਹੀ ਆਉਂਦੇ ਨੇ।
ਦਸ ਆਨਲਾਈਨ ਹੀ ਜਾਂਦੀਆਂ ਨੇ।
ਹਾਂ, ਕਿਉਂਕਿ ਕੱਚੀ ਗੱਲ ਆਪਾਂ ਕਰਨੀ ਨਹੀਂ, ਕਹਿਣ ਵਾਲਿਆਂ ਦੇ ਤੇ ਮੂੰਹ ਨਹੀਂ ਫੜਨਾ, ਚਾਹੇ ਜਿੰਨੀ ਠੀਕ ਤੋਂ ਠੀਕ ਮੈਂਸ ਲੈ ਦੇ ਤਾਂ ਵੀ ਨਹੀਂ, ਪਰ ਜਿਹੜੀ ਚੀਜ਼ ਆਪਾਂ ਦੱਸਤੀ ਹੋਊਗੀ ਉਹ ਦਿਖਾਵਾਂਗੇ, ਬ੍ਰਾਂਡ ਹੀ ਹੁਣ ਵੀ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ,
ਜਿਹੜਾ ਮਰਜ਼ੀ ਸੱਜਣ ਪਹਿਲਾਂ ਆਲੇ ਦੁਆਲੇ ਵੀਡੀਓਆਂ ਚੈੱਕ ਕਰੇ, ਰੇਟ ਰੂਟ ਲੋਕਾਂ ਦੇ ਚੈੱਕ ਕਰੇ, ਉਦੋਂ ਬਾਅਦ ਆਪਣੇ ਕੋਲੇ ਆ ਜਾਓ।
ਠੀਕ ਆ ਜੀ। ਫੇਰ ਦੇਵਾਂਗੇ, ਫੇਰ ਕਰਾਵਾਂਗੇ ਤਸੱਲੀ।
ਹਾਂ, ਫੇਰ ਦੇਖਾਂਗੇ ਵੀ ਲੋਕਾਂ ਨਾਲ ਹਾਂ ਕਿੰਨੀ ਤਸੱਲੀ ਆ।
ਠੀਕ ਹੈ ਗੱਲ।
ਜਾਨਵਰ ਟੋਟਲ A to Z Haryana.
ਆ ਜਾ ਗੈਰੀ ਫਿਰ ਇੱਕ ਨੰਬਰ ਵਾਲੀ ਤੇ ਤੋਰ ਮੋਟੇ ਖੋਲ ਕੇ
ਹਾਂ, ਬੱਚਾ ਲਾ ਦੇ, ਬੱਚਾ ਲਾ ਦੇ ਪਹਿਲਾਂ।
ਆ ਲੈ, ਇਹਨੂੰ ਬੱਚਾ ਹੀ ਲਾ ਦੇ ਪਹਿਲਾਂ, ਕੀ ਕਹਿੰਦੀ ਆ, ਤੇ ਉਦੋਂ ਤੱਕ ਗਹਿਰੀ ਆ ਇਹਦਾ ਲੇਵਾ ਦਿਖਾ ਦੇ ਓਏ।
ਚੀਜ਼ ਦੇਖ, ਚੀਜ਼ ਕਰਮ ਵਾਲੀ। ਦੁੱਧ ਬਾਈ ਲੋਕਾਂ ਵਾਂਗੂ ਹਵਾ 'ਚ ਗੰਢ ਕੋਈ ਮਾਰਦਾ ਫਾਇਦਾ ਹੁੰਦਾ, ਬਾਰਾਂ ਤੋਂ ਤੇਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਸੱਜਣ ਮੰਨ ਕੇ ਲੈ ਲੇ।
ਠੀਕ ਆ ਜੀ,
ਚਵਾਈ ਲੱਗੀ ਆ, ਛੇ ਦੰਦ ਝੋਟੀ ਆ। ਜ਼ਿਆਦਾ ਆਪਣੇ ਕੋਲੇ ਅੱਜ ਪਹਿਲਣਾ ਝੋਟੀਆਂ ਵੀ ਨੇ ਚਾਰ ਚਾਰ ਦੰਦ ਦੀਆਂ, ਇੱਕ ਦੋ ਤਾਂ ਆਪਣੇ ਕੋਲੇ ਤੋਹਫੇ ਖੜੇ ਨੇ ਅਠਾਰਾਂ ਤੋਂ ਵੀਹ ਵੀਹ ਕਿਲੋ ਵਾਲੇ ਜਮਾ ਬ੍ਰਾਂਡ ਹੀ।
ਠੀਕ ਆ ਜੀ, ਠੀਕ ਆ, ਠੀਕ ਆ ਗੱਲ। ਚਾਰ ਦੰਦ ਛੇ ਦੰਦ ਨੇ।
ਬਾਕੀ ਹਾਂ, ਬਾਕੀ ਮੇਨ ਆਪਣੇ ਕੋਲੇ ਜਿਹੜਾ ਅੱਜ ਦੇ ਜਾਨਵਰ ਨੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਦੋ ਝੋਟੀਆਂ ਜ਼ਿਆਦਾ ਦੁੱਧ ਵਾਲੀਆਂ ਨੇ, ਬਾਕੀ ਸਾਰੀਆਂ ਇਸੇ ਤਰ੍ਹਾਂ ਦੀਆਂ ਨੇ।
ਠੀਕ ਆ ਜੀ, ਠੀਕ ਆ ਗੱਲ। ਬਾਰਾਂ ਤੋਂ ਪੰਦਰਾਂ ਨੇ।
ਹਾਂ ਵੀ ਪਰ ਬਈ ਯਾਰ ਜਾਨਵਰ ਦਿਖਾਵਾਂਗੇ, ਮੇਨ ਗੱਲ ਇਹ ਆ ਜੇ ਨਾ ਕਿਸੇ ਸੱਜਣ ਨੇ ਨਹੀਂ ਵੀ ਲੈਣੀ ਨਾ ਤਾਂ ਵੀ ਇੱਥੇ ਆ ਕੇ ਤਸੱਲੀ ਕਰਕੇ ਜਾਵੇ ਵੀ ਯਾਰ ਪਤਾ ਲੱਗਦਾ, ਕਿਉਂਕਿ ਸ਼ੌਂਕ ਜਾਗਦਾ ਬਈ ਇਹ ਜਾਨਵਰਾਂ ਦਾ।
ਠੀਕ ਆ ਗੱਲ, ਠੀਕ ਆ ਗੱਲ,
ਕਿਉਂ ਪਰ ਚੀਜ਼ ਵਧੀਆ ਦਿਓ ਕੋਈ ਵੀ ਬੰਦਾ, ਆਪਾਂ ਤਾਂ ਗੱਲ ਸਿੱਧੀ ਜਾਣਦੇ ਆ, ਪੈਸੇ ਬੰਦਾ ਕੋਈ ਵੀ ਵੀਰੇ ਭੁੱਲ ਜਾਂਦਾ ਪਰ ਜਾਨਵਰ ਦੁਖਦਾ ਰਹਿੰਦਾ ਹਨਾ।
ਠੀਕ ਆ ਗੱਲ, ਠੀਕ ਆ ਗੱਲ। ਲਾ ਗਈ ਬਾਈ।
ਬਸ ਉਤਰਿਓ ਬਾਈ, ਮਾਰਦੇ ਧਾਰਾਂ ਪੁੱਤ ਮੋਟੇ।
ਲੈ ਪਹਿਲਾਂ ਸੱਜਣੋਂ ਤੁਹਾਨੂੰ ਧਾਰਾਂ ਹੀ ਮਾਰ ਕੇ ਦਿਖਾ ਦੇਣਾ, ਬੱਚਾ ਇਹਦਾ ਲਾਤਾ ਸੀਗਾ ਤੇ ਰੇਟ ਹੈਰਾਨ ਕਰਨ ਵਾਲਾ ਕਰਨਾ।
ਬਾਰਾਂ ਤੇਰਾਂ ਕਿਲੋ ਦੁੱਧ ਵੀਰੇ ਜਿਹੜਾ ਮਰਜ਼ੀ ਸੱਜਣ ਮੰਨ ਕੇ ਲੈ ਲੇ। ਥਣ ਲੱਗਿਆ ਬਹੁਤ ਵਧੀਆ, ਤੋਰ ਦੇ ਪੁੱਤ ਮੈਨੂੰ
ਤੋਰ ਦੇ ਖੋਲ ਕੇ ਤੇ ਇੱਥੋਂ ਕਰੀ ਬਾਡੀ ਬੂਡੀ ਦਿਖਾ ਦੇ।
ਬਰੀਕ ਦੇਖ ਬਾਈ ਕਿੰਨੀ ਦੇਖੀ, ਕੰਜ ਵਰਗੀ।
ਭਾ ਵੀ ਇਹਦਾ ਫਿਰ ਬਰੀਕ ਬਰੀਕ ਜੀ ਕਰ ਦਾਂਗੇ।
ਭਾ ਬਾਈ ਨਾ ਨਾ ਭਾ ਇਹ ਨਹੀਂ ਹੈਗਾ, ਭਾ ਜਿੰਨੀਆਂ ਦੇ ਕਰਾਂਗੇ ਜਾਇਜ਼ ਕਰਾਂਗੇ।
ਠੀਕ ਹੈ ਜੀ,
ਤੇ ਅੱਜ ਹੁਣ ਆਪਾਂ ਵੀਡੀਓ ਤੋਂ ਬਿਨਾਂ ਵੀ ਅੱਜ ਸੱਤ ਅੱਠ ਮੱਝਾਂ ਪਹਿਲਾਂ ਸੇਲ ਹੋ ਗਈਆਂ ਆਪਣੀਆਂ।
ਠੀਕ ਹੈ ਜੀ,
ਹਾਂ, ਵੀਡੀਓ ਥੋੜਾ ਲੇਟ ਹੋ ਗਿਆ ਤੂੰ ਨਾ।
ਠੀਕ ਹੈ ਗੱਲ।
ਹਾਂ, ਛੇ ਦੰਦ, ਕੁਆਲਿਟੀ ਦੇਖ ਗੁਰੀ, ਕਹਿ ਦਿੰਦਾ ਅਗਲਾ ਵੀਰੇ ਕੁਆਲਿਟੀ ਦੇਖ, ਦੇਖ ਬਰੀਡ ਦੇਖ ਕਿੰਨੀ ਹੈ ਕਰਮ ਵਾਲੀ ਦੀ।
ਤੇ ਦੰਦਾਂ ਚ ਆ ਗਈ ਛੇ ਦੰਦ, ਸੂਆ ਆ ਗਈ ਦੂਜਾ। ਖਿੱਚ ਖਿੱਚ ਚੋਬਰਾ
ਚੱਲ ਪੁੱਤ ਚੱਲ, ਗੁਰੀ ਸੌਦਾ ਇੱਕ ਵੀਹ ਦਾ ਤੇ ਪੰਜ ਛੋੜ, ਜਿਹੜਾ ਮਰਜ਼ੀ ਸੱਜਣ ਲੈ ਜੀ।
ਇੱਥੋਂ ਦਿਖਾ ਗਰੀ ਓਏ। ਸਿਰਫ ਇੱਕ ਲੱਖ ਤੇ ਪੰਦਰਾਂ
ਪੰਦਰਾਂ ਹਜ਼ਾਰ ਦੀ, ਜਿੱਥੇ ਮਰਜ਼ੀ। ਹੁਣ ਇਹੋ ਜਿਹੀਆਂ ਝੋਟੀਆਂ ਬਾਈ ਕਿਹੜਾ ਦਿੰਦਾਗਾ?
ਤਾਂ ਬਾਈ ਕਹਿੰਦਾ ਇੱਕ ਲੱਖ ਤੇ ਪੰਦਰਾਂ ਦੀ ਦੇ ਦਾਂਗੇ। ਕਮਾਲਾ ਚੋਬਰਾ, ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ, ਚਵਾਈ ਆ ਗਈ ਗਰਮੀਆਂ ਵਰਗੀ।
ਬਾਰਾਂ ਕਿਲੋ ਦੁੱਧ ਖਰਾ ਮੰਨ ਕੇ ਲੈ ਲੈ, ਇਹ ਹੈ ਨਹੀਂਗਾ ਵੀ ਪੰਦਰਾਂ ਦੂ, ਉਹ ਅਗਲੇ ਦੇ ਅੱਗੇ ਮਿਹਨਤ ਆ ਚਾਹੇ ਦੇ ਦੇ, ਪਰ ਜਿਹੜੇ ਆਪਾਂ ਜੈਨੂਅਨ ਚੀਜ਼ ਕਹਿੰਦੇ ਵੀ ਜਿੰਨਾ ਦੇਣਾ ਇਹਨੇ ਉਨਾ ਹੀ ਦੇਣਾ ਕਰਮ ਵਾਲੀ ਨੇ।
ਠੀਕ ਹੈ, ਠੀਕ ਹੈ ਗੱਲ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਹਾਂ, ਬਹੁਤ ਜ਼ਿਆਦਾ ਚੰਗੀ ਝੋਟੀ ਆ। ਹੋ ਸਕਦਾ ਜੇ ਬਾਈ ਵਧੀਆ ਬੰਦੇ ਕੋਲੇ ਬਾਕੀ ਐ ਨਹੀਂ ਪਤਾ ਚੌਦਾਂ ਕਿਲੋ ਦੁੱਧ ਵੀ ਲੈ ਲੈ। ਬਹੁਤ ਸੋਹਣਾ ਥਣ ਚੱਡਾ,
ਠੀਕ ਹੈ ਗੱਲ, ਲੇਵੇ ਦੀ ਬਿਲਕੁਲ ਸਾਫ਼ ਆ ਗਈ ਹੈ ਨਾ।
ਬਰੀਡ ਦੇਖ ਮੂਹਰੇ ਬਾਈ, ਮੇਨ ਗੱਲ ਜਾਤ ਨਸਲ ਦੀ ਆ।
ਇਹਦਾ ਬਾਈ ਕਹਿੰਦਾ ਲੈਣਾ ਇੱਕ ਲੱਖ ਤੇ ਪੰਦਰਾਂ। ਤੇ ਹੁਣ ਗਾਰੀ ਦੋ ਨੰਬਰ ਵਾਲੀ ਤੇ ਮਾਰਦੇ ਕੈਮਰਾ, ਤੋਰ ਚੋਬਰਾ ਖੋਲ ਕੇ।
ਤੋਰ ਪੁੱਤੇ ਨੂੰ ਵੀ, ਇਹਦੇ ਧਾਰਾ ਮਾਰ ਦੇ, ਬੱਚਾ ਲਾ ਦੇ।
ਇਹਦਾ ਕਿਹੜਾ ਸੂਆ?
ਦੂਜਾ ਸੂਆ ਬਾਈ, ਕੱਲ ਦੀ ਤਾਜੀ ਸੂਈ ਹੋਈ ਆ।
ਠੀਕ ਹੈ ਜੀ,
ਜਿਹੜੀ ਮਾਲਕਾਂ ਦੀ ਰਿਪੋਰਟ ਵੀਰੇ ਤੇਰਾਂ ਕਿਲੋ ਦੁੱਧ ਦੀ ਆ ਪਿਛਲੇ ਸੂਏ ਦੀ। ਹੁਣ ਜੇ ਆਪਾਂ ਲੇਵਾ ਦੇਖ ਕੇ ਕਹਦੇ ਬਾਈ ਸਤਾਰਾਂ ਦੂ ਨਾ, ਪਰ ਵੀ ਇੰਨਾ ਹੈਗਾਗਾ ਵੀ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਇਹ ਨਾਰਮਲ ਦੇ ਦੂ।
ਠੀਕ ਹੈ ਜੀ। ਤੇਰਾਂ ਤੋਂ ਚੌਦਾਂ ਕਿਲੋ ਦੇ ਦੂਗੀ।
ਹਾਂ ਹਾਂ,
ਬੱਚਾ ਕੀ ਆ ਗਿਆ ਨਾਲ ਇਹਦੇ?
ਇਹਦੇ ਮਗਰ ਵੀਰੇ ਕੀ ਆ ਪਤਾ ਓਏ? ਮੇਲ, ਦੋ ਝੋਟੀਆਂ ਮਗਰ ਮੇਰਾ, ਬਾਕੀ ਸਾਰੀਆਂ ਕੱਟੀਆਂ ਨੇ ਅੱਜ।
ਠੀਕ ਹੈ ਗੱਲ, ਦੋ ਨਾਲ ਆ ਗਏ ਕੱਟੇ ਤੇ ਬਾਕੀ ਸਾਰੀਆਂ ਨਾਲ ਹੀ ਆ ਗਈਆਂ।
ਹਾਂ, ਤਿੰਨ ਤਿੰਨ ਮਗਰ ਕੱਟੇ, ਬਾਕੀ ਸਾਰੀਆਂ ਕੱਟੀਆਂ ਹੀ ਨੇ।
ਠੀਕ ਹੈ ਗੱਲ। ਤਾਂ ਧਾਰਾਂ ਤੁਹਾਨੂੰ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ ਦੋ ਨੰਬਰ ਤੇ,
ਬੌਲੇ ਤੇ ਬਾਈ ਦੇਖ ਜਮੈਨ ਕਰਮ ਵਾਲੀ।
ਅਗਲਿਆਂ 'ਚ ਵੀ ਮਾਰ ਦਿਓ ਜੀ। ਤੋਰ ਖੋਲ ਕੇ ਬਾਈ, ਬਾਕੀ ਤੁਹਾਨੂੰ ਤੋਰ ਕੇ ਦਿਖਾ ਦੇਣਾ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਬਾਕੀ ਵੀ ਜਿੰਨੇ ਵੀ ਜਾਨਵਰ ਆ ਬਾਈ ਸਾਰੇ ਬਾਡੀ ਵਾਲੇ ਨੇ, ਇਹ ਨਹੀਂ ਹੈਗਾ ਕਿ ਕੋਈ ਮੀਡੀਅਮ ਸਾਈਜ਼ ਹੋਊ ਤੇ ਆਪਣਾ ਦੱਸਣ 'ਚ ਫਰਕ ਨਿਕਲੇ, ਉਹ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ।
ਠੀਕ ਹੈ ਜੀ, ਇੱਥੋਂ ਦਿਖਾ ਗਰੀ ਓਏ ਤੇ ਆ ਗਈ ਜਮਾ ਬਰੀਕ ਸ਼ੀਸ਼ੇ ਵਰਗੀ, ਨਾਲੇ ਤੇਲ ਵੀ ਨਹੀਂ ਲਾਇਆ, ਨੈਚੁਰਲ ਚਮਕ ਆ ਗਈ ਇਹਦੀ।
ਨਾ ਨਾਰਮਲ ਨੇ ਬਾਈ ਸਾਰੀਆਂ, ਨੈਚੁਰਲ ਨੇ ਸਾਰੀਆਂ।
ਸੂਆ ਆ ਗਈ ਦੂਜਾ। ਕਦੋਂ ਸੂਈ ਤੀ ਬਾਈ ਇਹ?
ਇਹ ਰਾਤ ਸੂਈ ਆ ਬਾਈ। ਚੱਲ ਪੁੱਤ ਚੱਲ, ਚੱਲ ਪੁੱਤ ਚੱਲ।
ਰਾਤ ਦੀ ਸੂਈ ਹੋਈ ਆ, ਨਾੜੂ ਗਿੱਲਾ ਬੱਚੇ ਦਾ ਨਾਲ ਹੀ ਆ, ਤੇ ਬਾਕੀ ਸਾਫ ਸੂਫ ਵਾਲੀ ਆ ਝੋਟੀ ਜੇ ਗੱਲ ਕਰਨੀ।
ਬਾਕੀ ਬਾਈ ਰੇਟ ਇਹ ਹੀ ਕੱਟੀ ਦਾ ਦੋ ਲੱਖ ਵੀ ਲੋਕ ਮੰਗ ਲੈਂਦੇ ਨੇ, ਪਰ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਕੱਟੀ ਦੇ ਦਿਆਂਗੇ।
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਆਪਾਂ ਇਹ ਦੇ ਦਾਂਗੇ,
ਆਪਾਂ ਪਹਿਲਾਂ ਵੀ ਗੱਲ ਕਰੀਏ ਬਾਈ, ਹੋਰ ਗੱਲ ਆ ਕੋਈ ਆਪਣੇ ਨੇੜੇ ਤੇੜੇ ਕਹਦੇ ਵੀ ਇੱਧਰ ਪੰਜਾਬ ਦੀ ਆ ਤਾਂ ਵੀ ਸੌ ਨਹੀਂ ਲੈਂਦੇ, ਮੱਝ ਫੜ ਕੇ ਲੈ ਜੇ।
ਮੁਫਤ ਤੇ ਦੇ ਦਾਂਗੇ।
ਹਾਂ,
ਆ ਤੇ ਮੱਝਾਂ ਬਾਈ ਕਹਿੰਦਾ ਸਾਰੀਆਂ ਹਰਿਆਣੇ ਦੀਆਂ।
ਪਰ ਜਿਹੜੀ ਚੀਜ਼ ਕਹਿ ਕੇ ਦੇਵਾਂਗੇ ਬਾਈ ਉਨੀ ਹੀ ਦੇਵਾਂਗੇ। ਇਹਨੂੰ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਜੇ।
ਠੀਕ ਹੈ,
ਬਰੀਡ ਕੁਆਲਿਟੀ ਦੇਖ, ਮੇਨ ਗੁਰੀ ਕੀ ਆ, ਕੁਆਲਿਟੀ ਆ, ਅਸਲ ਆ ਮੋਗੇ ਵਰਗੀ ਦੇਖ।
ਤੇ ਸੁਭਾਅ ਦੀ ਠੰਡੀ, ਗਾਂ ਵਾਲਾ ਕੰਮ ਹੀ ਆ ਨਾ ਇਹ।
ਹਾਂ,
ਬਾਈ ਕਹਿੰਦਾ ਮਿਲੂ
ਪਰ ਮਾਲਕ ਪੰਦਰਾਂ ਕਿਲੋ ਦਾ, ਆਪਾਂ ਕਹਿੰਦੇ ਵੀ ਯਾਰ ਅਗਲੇ ਕੋਲੇ ਫਾਲਤੂ ਦੇ ਦੇ।
ਇੱਕ ਲੱਖ ਤੇ ਚਾਲੀ ਦੀ। ਤੇ ਹੁਣ ਮਾਰਦੇ ਚੋਬਰਾ ਕੈਮਰਾ ਤਿੰਨ ਨੰਬਰ ਵਾਲੀ ਝੋਟੀ ਤੇ, ਤੋਰ ਬਾਈ ਖੋਲ ਕੇ।
ਹਾਂ, ਇਹਦੇ ਥੱਲੇ ਬਾਈ ਥੋੜੀਆਂ ਭਲਾਂ ਹੈਗੀਆਂ ਨੇ ਕੱਟੀ ਨੂੰ।
ਠੀਕ ਹੈ ਜੀ।
ਹੁਣ ਮੰਨ ਕੇ ਖਾਲੀ ਹੁੰਦੀ ਨੌ ਨੌ ਤੋਂ ਨੌ ਕਿਲੋ ਦੁੱਧ ਤੋਂ ਸਟਾਰਟ ਆ।
ਸੂਆ ਕਿਹੜਾ ਜੀ?
ਪਹਿਲਣ ਬਾਈ।
ਸੂਆ ਪਹਿਲਾ, ਨੌ ਕਿੱਲੇ ਬੋਲੇ ਤੋਂ ਸ਼ੁਰੂ ਆ, ਤੇ ਬਰੀਕ ਬਰੂਕ ਆ ਗਈ ਫੁੱਲ ਜਮਾ ਹਨਾ।
ਹਾਂਜੀ,
ਆਰਡਰ ਬਹੁਤ ਸੋਹਣਾ ਰੱਖਦੇ ਆ ਕਰੀ, ਬਟਨ ਵਾਲਾ ਆਰਡਰ ਰੱਖਦੇ ਆ।
ਬਹੁਤ ਵਧੀਆ ਬਾਈ। ਜੇ ਬਾਈ ਇਹਨਾਂ ਝੋਟੀਆਂ ਦੀ ਤਾਜ਼ੀਆਂ ਸੂਈਆਂ ਦੀ ਕੋਈ ਵੀਡੀਓ ਮੰਗਾਉਣਾ ਹੈ ਸੱਜਣ, ਸਪੈਸ਼ਲ ਭੇਜ ਦਾਂਗੇ। ਇਹ ਦੇਖਣ ਲਾਇਕ ਝੋਟੀਆਂ ਦੀ ਵੀਡੀਓ ਇਹਨਾਂ ਦੀ ਪੂਰੀ।
ਠੀਕ ਆ ਗੱਲ, ਵੀ ਜਦੋਂ ਤਾਜ਼ੀਆਂ ਦੀਆਂ ਐਨ ਫਸੀਆਂ ਖੜੀਆਂ ਦੀ ਜਮਾ ਐਨ।
ਹਾਂ ਹਾਂ ਹਾਂ, ਵੀ ਐਨ ਚਵਾਈ ਦੀਆਂ ਬਾਈ ਸਾਰੀਆਂ ਨੈਟ ਫਿੱਟ ਮਿਲਣਗੀਆਂ।
ਠੀਕ ਆ ਗੱਲ, ਚਵਾਈ ਦੀਆਂ ਓਕੇ ਦੀ ਰਿਪੋਰਟ ਮਿਲਣਗੀਆਂ ਸਭ ਦੇ ਛਿੱਟੇ ਤੋਂ।
ਦੁੱਧ ਬਾਈ ਇਹ ਕੱਟੀ ਨੂੰ ਬਾਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਜੇ।
ਠੀਕ ਹੈ ਜੀ,
ਇਹਦਾ ਵੀ ਰੇਟ ਬਾਈ ਜਮਾ ਵਾਜਬ, ਇੱਕ ਲੱਖ ਵੀਹ ਹਜ਼ਾਰ ਚੋਂ ਪੰਜ ਛੋੜ ਕਰ ਦਿਆਂਗੇ।
ਇਹ ਵੀ ਇੱਕ ਪੰਦਰਾਂ ਦੀ ਦੇ ਦਾਂਗੇ।
ਹਾਂ, ਜਿੱਥੇ ਮਰਜ਼ੀ ਕੋਈ ਤਸੱਲੀ ਕਰੀ ਜਾਵੇ ਕਰਮ ਵਾਲੀਆਂ ਦੀ।
ਲੈ ਚੱਲ ਚੋਬਰਾ ਘੁਮਾ ਕੇ ਉਧਰ ਨੂੰ।
ਚਵਾਈ ਦੀ ਬਾਈ ਕੋਈ ਕੋਲੇ ਆ ਜਾਏ ਨਾ ਆਵੇ, ਐਨ ਲਾਂਬੇ ਵਾਲਾ ਚੀਜ਼ ਨਹੀਂ ਹੋਊਗੀ, ਮੋਟੀ ਚਵਾਈ ਦੀ ਕੱਟੇ, ਨਾ ਕੋਈ ਔਲ ਨਾ ਕੁਛ।
ਸੂਆ ਪਹਿਲਾ ਤੇ ਬਾਰਾਂ ਕਿਲੋ ਦੰਦਾਂ 'ਚ ਆ, ਦੰਦਾਂ 'ਚ ਆ ਗਈ ਚਾਰ ਦੰਦ।
ਚਾਰ ਦੰਦ ਬਾਈ, ਛੇ ਦੰਦ ਹੋਵੇ ਤਾਂ ਵੀ ਸੌ ਨਹੀਂ ਲੈਂਦੇ।
ਬਾਈ ਕਹਿੰਦਾ ਦੇਣੀ ਆ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਜਿਹੜੀ ਚੀਜ਼ ਦੇਖੀ ਉਹ ਦੱਸ ਕੇ ਦੇਵਾਂਗੇ। ਹਾਂ, ਸਵੈਲਿੰਗ ਹੈਗੀ ਆ ਥੋੜੀ ਜਿਹੀ, ਬਾਕੀ ਜਮਾ ਕਿਸੇ ਪਾਸੇ ਹੱਥ ਧਰਾ ਨਹੀਂ।
ਆਰਡਰ ਦੀ ਆ ਗਈ ਖਰੀ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹੂੰ
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ, ਇਹ ਆ ਗਈ ਚਾਰ ਨੰਬਰ ਤੇ ਝੋਟੀ।
ਜਿਹੜੀ ਇਹ ਝੋਟੀ ਹੈ ਬਾਈ, ਇਹਦੀ ਰਿਪੋਰਟ ਹੈਗੀ ਆ ਸਤਾਰਾਂ ਕਿਲੋ ਦੁੱਧ ਦੀ।
ਤੋਰ ਬਾਈ। ਆ ਝੋਟੀ ਜਿਹੜੀ ਪਸੰਦ ਆਊਗੀ ਬਾਈ ਨੂੰ ਸਕਰੀਨਸ਼ਾਟ ਖਿੱਚ ਕੇ ਭੇਜ ਦਿਓ, ਉਦੋਂ ਜਾਣਕਾਰੀ ਹੋ ਜੂਗੀ।
ਹਾਂ, ਤੇ ਇਹਦੀ ਬਾਈ ਰਿਪੋਰਟ ਹੈਗੀ ਆ ਸੋਲਾਂ ਸਤਾਰਾਂ ਕਿਲੋ ਦੁੱਧ, ਇਹ ਨਾਰਮਲ ਦਿਊ ਵੀ ਜਿਹੜੀ ਚੀਜ਼ ਦੇਣ ਵਾਲੀ ਆ।
ਠੀਕ ਆ ਜੀ। ਇਹ ਗੱਭਣਾ ਬਾਈ?
ਤੇ ਨਹੀਂ ਬਾਈ, ਸੂਈ ਆ ਤਾਜੀ, ਕੱਲ ਦੀ ਸੂਈ ਹੋਈ ਆ ਬਾਈ, ਬੋਲਿਓ ਖਾਲੀ ਆ ਸਾਰੀ।
ਠੀਕ ਆ ਜੀ। ਬੋਲੇ ਚੋਂ ਖਾਲੀ, ਕੱਲ ਦੀ ਸੂਈ।
ਇਹ ਨਹੀਂ ਹੈਗਾ ਕੋਈ ਬਾਜ਼ਾਰ ਵਾਲੀ ਮੈਂਹ ਨਹੀਂ ਹੈਗੀ ਆਪਣੇ ਕੋਲ।
ਠੀਕ ਆ ਗੱਲ।
ਹਾਂ, ਸੂਆ ਬਾਈ ਜੀ ਤੀਸਰਾ ਸੂਆ ਸੂਈ ਆ।
ਸੂਆ ਕਿਹੜਾ ਪ੍ਰਦੀਪ ਦਾ? ਠੀਕ ਆ ਗੱਲ।
ਹਾਂਜੀ,
ਸੂਆ ਤੀਜਾ, ਪਰ ਆਰਡਰ ਦਾ ਡਿਜ਼ਾਈਨ ਤੇ ਥਣ ਦਾ ਸਾਈਜ਼ ਬੜਾ ਕਮਾਲ ਦਾ ਰੱਖਦੀ ਆ। ਤੇ ਜਿਹੜੀ ਬਾਡੀ ਆ, ਬਾਡੀ ਉੱਤੋਂ ਫੁੱਲ ਚੌੜੀ ਆ ਗਈ, ਪੂਰੇ ਚੌੜੇ ਢਾਂਚੇ 'ਚ ਆ ਗਈ ਝੋਟੀ। ਤੇ ਬਾਕੀ ਇਹਦੀ ਆਰਡਰ ਕੁਆਲਿਟੀ ਵੀ ਗਵਾਹੀ ਭਰਦੀ ਆ ਇਹਦੀ। ਇੱਥੋਂ ਮਾਰ ਗਿਆ ਰੀ ਕੈਮਰਾ ਸਮਾਰ ਕੇ।
ਜਾਤ ਨਸਲ ਵਾਲਾ ਤਾਂ ਬਾਈ ਕੋਈ ਟਿਕਾਣਾ ਹੀ ਨਹੀਂ ਕਰਮ ਵਾਲੀ।
ਇਹਦੇ ਪ੍ਰਦੀਪ ਪੈਸੇ ਕਿੰਨੇ ਲਵਾਂਗੇ ਫਿਰ?
ਇਹ ਬਾਈ ਚਾਲੀ ਦੀ ਝੋਟੀ ਦੇ ਦੇਣੀ।
ਇੱਕ ਲੱਖ ਤੇ ਚਾਲੀ ਦੀ।
ਹਾਂ,
ਜਿਵੇਂ ਇਹ ਇੱਕ ਚਾਲੀ ਤੇ ਉਧਰ ਇੱਕ ਚਾਲੀ ਵਾਲੀ ਹੋ ਗਈ ਜੋੜੀ।
ਬਾਕੀ ਬਾਈ ਯਾਰ ਕੋਈ ਦੂਰ ਨੇੜੇ ਦਾ ਸੱਜਣ ਪਹੁੰਚ ਕਰ ਦਿਆਂਗੇ ਆਪਾਂ, ਦੋ ਸੌ ਕਿਲੋਮੀਟਰ ਤੱਕ ਕੋਈ ਵੀ ਆ। ਕਈ ਵਾਰ ਜੋੜੇ ਦਾ ਕੋਈ ਭਾਅ ਕਰਦਾ, ਕੋਈ ਚੱਕਰ ਨਹੀਂ।
ਠੀਕ ਆ ਗੱਲ।
ਪਰ ਇੱਕ ਚੀਜ਼ ਹੈਗੀ GuRi, ਇੰਨੀ ਕੁ ਨਿਖਰਨੀ ਆ ਇਹ ਅੱਜ ਤੋਂ ਪੰਜ ਸੱਤ ਦਿਨਾਂ ਨੂੰ ਵੀ ਦੇਖ ਦਿਖਦੀ ਹੈ ਜਿਹੜੀ ਚੀਜ਼ ਦੇ ਇਹ ਨਹੀਂ।
ਵੀ ਬਣ ਜੂ ਜਮਾ ਐਨ ਸਿਰਾ ਚੀਜ਼।
ਜੇ ਮੰਨ ਲਾ ਹੁਣ ਆਪਣੀ ਬਾਜ਼ਾਰ ਛੱਡਿਓ, ਮੈਂ ਥਣ ਭਰੇ ਹੁੰਦੇ ਆ।
ਠੀਕ ਆ ਗੱਲ।
ਹਾਂ, ਲੰਬਾਈ ਲੰਬੂਈ ਹੋਰ ਜਾਤ ਨਸਲ ਬਹੁਤ ਆ, ਚਵਾਈ ਦੀਆਂ ਵੀਰੇ ਬਹੁਤ ਖਰੀਆਂ ਨੇ।
ਇੱਥੋਂ ਦਿਖਾ ਗਰੀ ਓਏ। ਤੇ ਹੁਣ ਮਾਰ ਪੰਜ ਨੰਬਰ ਵਾਲੀ, ਇਹ ਆ ਗਈ ਮੀਣੀ ਕੰਪਨੀ।
ਇਹ ਬਾਈ ਯਾਰ ਚੋਤੀ ਸੀ ਆਪਾਂ ਥੋੜਾ ਜਿਹਾ ਜਦੋਂ ਦਾ ਫੋਨ ਕਰਿਆ ਵੀ ਮੈਂ ਤੁਰ ਪਿਆ। ਇਹ ਖਾਲੀ ਆ ਝੋਟੀ, ਕੱਲ ਦੀ ਸੂਈ ਹੋਈ ਆ, ਮੀਣੀ ਆ।
ਠੀਕ ਆ ਜੀ। ਠੀਕ ਆ ਜੀ। ਤੋਰ ਬਾਈ। ਇਹਦਾ ਸੂਆ ਕਿਹੜਾ ਪ੍ਰਦੀਪ?
ਦੂਜਾ ਸੂਆ ਬਾਈ, ਚੌਦਾਂ ਕਿਲੋ ਦੁੱਧ ਦੀ ਰਿਪੋਰਟ ਆ ਪਹਿਲਣ ਦੀ।
ਠੀਕ ਆ। ਤੇ ਬਾਡੀ ਤੇ ਗਰੀ ਨਾੜਾਂ ਨੂੜਾਂ ਦਿਖਾ ਦੀ।
ਹਾਂਜੀ,
ਉਹ ਨਾੜਾਂ ਨੂੜਾਂ ਬਹੁਤ ਨੇ ਪਿੰਡੇ ਤੇ, ਤੇ ਜਾਨ ਜੂਨ ਵੀ ਝੋਟੀ ਚ ਫੁੱਲ ਆ।
ਹੌਲੀ ਹੌਲੀ ਪੁੱਤ ਹੌਲੀ।
ਯੋਰ ਵਾਲੇ ਨੇ ਖਿੱਚੀ ਫਿਰਦੀ ਆ।
ਸੋਲਾਂ ਕਿਲੋ ਦੁੱਧ, ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਇਹ ਦੇ ਦੂਗੀ।
ਆ ਬਾਡੀ ਬੂਡੀ ਬਹੁਤ ਆ ਹਨਾ, ਕਮਾ ਲਿਆ ਬਾਈ।
ਬਹੁਤ ਵੱਡੀ ਝੋਟੀ ਆ ਬਾਈ, ਨਾਰਮਲ ਹਲਕੀ ਨਹੀਂ ਹੈਗੀ, ਜੇ ਆਪਾਂ ਕਹੀਏ ਵੀ ਹਲਕੀ ਆ, ਵੱਡੀ ਝੋਟੀ ਆ।
ਠੀਕ ਆ ਗੱਲ। ਆ ਬਾਡੀ ਬੂਡੀ ਆ ਗਈ ਝੋਟੀ ਦੀ ਫੁੱਲ ਤੇ ਆ ਗਈ ਸੱਜਣੋਂ ਮੀਣੀਆਂ ਚ।
ਇਹ ਬਾਈ ਲਈ ਆਪਾਂ ਨੇ ਸਮੈਣ ਤੋਂ।
ਕਾਨੜੀ ਸਮੈਣ ਆ ਇਹ ਬਾਈ ਕਹਿੰਦਾ ਲਈ ਆ ਸਮੈਣ ਪਿੰਡ ਤੋਂ, ਤੇ ਥੱਲਿਓਂ ਹੈਗੀ ਆ ਖਾਲੀ ਬਿਲਕੁਲ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ ਬਾਈ, ਚਵਾਈ ਦੀ ਵੀਰੇ ਬਹੁਤ ਖਰੀ ਆ,
ਉੱਤੋਂ ਤਾਂ ਏਡੀ ਕਬਾਡੀ ਆ ਵੀ ਤੇ ਦਮਾਨ ਬੈੱਡ ਵਾਲਾ ਸਿਸਟਮ ਹੀ ਆ।
ਬਹੁਤ ਵੱਡੀਆਂ ਝੋਟੀਆਂ ਨੇ ਬਾਈ ਯਾਰ।
ਇਹਦਾ ਪ੍ਰਦੀਪ ਰੇਟ
ਰੇਟ ਬਾਈ ਇੱਕ ਚਾਲੀ ਚੋਂ ਪੰਜ ਇਹਦਾ ਛੱਡ ਦਿਆਂਗੇ, ਪਰ ਲੈਣ ਦੇਣ ਹੋਊਗਾ ਵੀ ਇਹ ਨਹੀਂ ਹੈਗਾ ਮੌਕੇ ਦੇ ਸੱਜਣ ਕੱਲ ਆਏ ਸੀ ਇੱਕ ਸੱਜਣ ਕਹਿੰਦੇ ਯਾਰ ਤੁਸੀਂ ਚਾਲੀ ਦਾ ਵੀਡੀਓ ਤੇ ਕਹੀ ਆ ਵੀ ਮੁੜ ਕੇ ਬਾਈ ਔਖਾ ਹੋ ਜਾਂਦਾ ਹਨਾ, ਜਿਹੜੀ ਚੀਜ਼ ਲੈਣ ਹੁਣ ਇਦਾਂ ਦੀ ਝੋਟੀ ਦਾ ਅਗਲਾ ਬਹੁਤ ਮੁੱਲ ਕਰ ਦਿੰਦਾ।
ਇੱਕ ਲੱਖ ਤੇ ਪੈਂਤੀ ਦੀ। ਹਾਂਜੀ ਠੀਕ ਆ ਗੱਲ। ਆ ਵੱਡੀ ਬੁੱਢੀ ਫੁੱਲ ਆ।
ਹਾਂ,
ਤੇ ਹੁਣ ਤੋਰ ਦੇ ਚੋਬਰਾ ਅਗਲੇ ਨੰਬਰ ਵਾਲੀ, ਛੇ ਨੰਬਰ ਤੇ ਆ ਗਈ ਝੋਟੀ। ਨੰਬਰ ਮੁਤਾਬਕ ਗੱਲਬਾਤ ਕਰੀ ਜਾਇਓ।
ਇਹ ਵੀ ਬਾਈ ਰਾਤ ਦੀ ਤਾਜੀ ਸੂਈ ਹੋਈ ਆ।
ਸੂਆ ਕਿਹੜਾ ਜੀ ਇਹਦਾ?
ਦੂਜਾ ਸੂਆ, ਰਾਤ ਦੀ ਸੂਈ ਆ ਤਾਜੀ।
ਠੀਕ ਆ ਗੱਲ, ਦੂਜਾ ਸੂਆ, ਰਾਤ ਦੀ ਸੂਈ।
ਜਾਤ ਨਸਲ ਵਾਲਾ ਕੋਈ ਟਿਕਾਣਾ ਨਹੀਂ ਤੇ ਚੌਦਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਲੇ ਵੀਰੇ।
ਥਣ ਥੁਣ ਬੜਾ ਕੰਮ ਦਾ ਲੱਗਿਆ ਵਾ।
ਬਹੁਤ ਸੋਹਣੀ ਝੋਟੀ ਆ ਬਾਈ, ਇੱਕ ਤੋਂ ਇੱਕ ਹੀ ਦਿਖਾਵਾਂਗੇ, ਇਹ ਨਹੀਂ ਹੈਗਾ ਵੀ ਸ਼ੁਰੂ ਚ ਵਧੀਆ ਦਿਖਾ ਦਈਏ, ਮਗਰੋਂ ਮਾੜੀਆਂ ਦਿਖਾ ਦਈਏ, ਉਹ ਨਹੀਂ ਕਰਦੇ।
ਮੂਸੇ ਵਾਲੇ ਦੇ ਗਾਣੇ ਜਿਵੇਂ ਵੀ ਅਗਲਾ ਅੰਤਰਾ ਉਦੋਂ ਟੌਪ ਦਾ, ਅਗਲਾ ਉਦੋਂ ਟੌਪ ਦਾ।
ਹਾਂ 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 ਚੱਲ ਪੁੱਤ ਚੱਲ।
ਆ ਲੈ ਚੱਲ, ਵੱਡੀ ਆ ਗਈ ਫੁੱਲ ਝੋਟੀ ਤੇ ਫਿੱਟ ਫਿੱਟ ਝੋਟੀ ਮਿਲਣੀਆਂ ਹਰਿਆਣੇ ਵਾਲੀਆਂ, ਜ਼ਿਆਦੇ ਮੋਟੀਆਂ ਨਹੀਂ ਮਿਲਦੀਆਂ ਹਨਾ।
ਫੈਟ ਨਹੀਂ ਹੁੰਦੀ ਬਾਈ ਐਕਸਟਰਾ ਨਾ ਤੇ।
ਆ ਉਹਨਾਂ ਦੇ ਐਕਸਟਰਾ ਫੈਟ ਨਹੀਂ ਆਉਂਦੀ ਕੋਈ। ਇਹ ਸੂਈ ਹੋਈ ਆ ਬਾਈ,
ਸੂਈਆਂ ਸਵਾਈਆਂ ਬਾਈ ਸਾਰੀਆਂ।
ਇਹਦੀ ਕੀ ਗੱਲਬਾਤ ਆ?
ਇਹ ਝੋਟੀ ਬਾਈ ਪੰਤਾਲੀ ਦੀ ਦੇਵਾਂਗੇ।
ਇੱਕ ਲੱਖ ਤੇ ਪੰਤਾਲੀ ਦੀ।
ਹਾਂ, ਪਰ ਵੀ ਚੀਜ਼ ਦੇਖ ਲੈ, ਫੇਸ ਕੁਆਲਿਟੀ ਤੋਂ ਲਾ ਕੇ, ਅੱਡਰ ਤੋਂ ਲਾ ਕੇ। ਹੁਣ ਇਹ ਕੱਲ ਦੀ ਸੂਈ ਆ, ਬੌਲੇ ਚੋਂ ਮੰਨ ਲਾ ਖਾਲੀ ਅੱਧੇ ਵਾਂਗੂ, ਤੇ ਥਣ ਦੀ ਕੁਆਲਿਟੀ ਹੋਰ ਜਾਤ ਨਸਲ ਵਾਲਾ ਕੋਈ ਟਿਕਾਣਾ ਨਹੀਂ।
ਠੀਕ ਆ ਜੀ। ਇਹ ਆ ਗਈ ਛੇ ਨੰਬਰ ਤੇ, ਬਾਈ ਕਹਿੰਦਾ ਦੇਵਾਂਗੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ। ਤੇ ਹੁਣ ਆ ਜਾ ਕਰੀ ਇੱਧਰਲੇ ਡਿਪਾਰਟਮੈਂਟ 'ਚ ਓਏ,
ਉਹ ਬੱਚਾ ਢਿੱਲਾ ਕਰੀ ਪੁੱਤ ਯਾਰ।
ਮਾਰ ਮਾਰ ਕੈਮਰਾ ਇਹ ਤੇ ਜਦੋਂ ਖੜੀ ਹੋਊਗੀ। ਆ ਇੱਥੋਂ ਦਿਖਾ ਗਰੀ ਆਰਡਰ ਹੋਵੇ, ਪਹਿਲਵਾਨ ਵਾਲਾ ਸਿਸਟਮ ਹੀ ਕਰ ਦੂਗੀ। ਇਹਦਾ ਸੂਆ ਕਿਹੜਾ ਪ੍ਰਦੀਪ?
ਦੂਜਾ ਸੂਆ ਬਾਈ
ਇਹ ਕਦੋਂ ਸੂਈ ਆ?
ਇਹ ਬਾਈ, ਇਹ ਵੀ ਕੱਲ ਸੂਈ ਆ, ਮਗਰ ਕੱਟੀ ਆ ਇਹਦੇ।
ਤੇ ਵੱਡੀ ਬੁੱਢੀ ਆ ਗਈ ਫੁੱਲ ਹਨਾ।
ਬਈ ਇਹਦਾ ਬਾਈ ਦੋ ਝੋਟੇ ਫੁੱਲ ਜ਼ਿਆਦੇ ਜਿਹਨੂੰ ਕਹਿੰਦੇ ਨੇ ਵੀ ਉਹ ਚੀਜ਼ਾਂ ਨੇ।
ਅਤੇ ਇੱਧਰਲੇ ਬੰਨੇ ਦਿਖਾ ਕੇ ਪਛਾਣ ਵਾਲੇ ਪੱਖ ਤੋਂ ਦਿਖਾ ਦੇ ਕਰੀ ਆਰਡਰ ਕੁਆਲਿਟੀ। ਤੋਰ ਦੇ ਬਾਈ ਖੋਲ ਕੇ।
ਤੋਰੀ ਪਤਾ ਹੀ ਯਾਰ।
ਸੂਆ ਦੂਜਾ ਬਾਈ,
ਹਾਂ, ਦੂਜਾ ਸੂਆ ਬਾਈ।
ਸੂਆ ਦੂਜਾ ਤੇ ਕੱਲ ਦੀ ਸੂਈ ਆ ਤਾਜੀ, ਪਰ ਕੁਆਲਿਟੀ ਕਬੂਲਟੀ ਦਿਖਾ ਦੀ ਗਰੀ ਇੱਥੋਂ ਓਏ।
ਬਾਈ ਯਾਰ ਪਿਛਲੇ ਸਾਲ ਨਾ ਇਹਦੇ ਨਾਲ ਦੀ ਆਪਾਂ ਨੇ ਝੋਟੀ ਲਈ ਸੀ ਦੋ ਲੱਖ ਸੱਠ ਹਜ਼ਾਰ ਦੀ, ਆਪਾਂ ਨੇ ਸਾਲ ਭਰ ਰੱਖੀ ਆ।
ਠੀਕ ਆ ਜੀ,
ਐਤਕੀ ਮੰਨ ਲਾ ਵੀ ਇੰਨੀ ਕੁ ਜ਼ਿਆਦਾ ਤਕੜੀ ਹੋ ਗਈ ਸੀ ਉਹ ਵੀ ਚਾਰ ਚੋਂ ਚਾਰ ਲੱਖ ਰੁਪਏ ਚੋਂ ਪੱਚੀ ਹਜ਼ਾਰ ਛੋੜ ਵਿਕੀ ਆ, ਇੰਨੀ ਕੁ ਟੌਪ ਦੀ ਝੋਟੀ ਹੋ ਗਈ ਸੀ ਬਾਈ।
ਠੀਕ ਆ ਗੱਲ,
ਦੁੱਧ ਅਠਾਰਾਂ ਤੋਂ ਵੀਹ ਕਿਲੋ ਦੁੱਧ ਦੇ ਦੂਗੀ ਇਹ ਨਾਰਮਲ, ਵੀ ਜਿਹੜਾ ਦੇਣ ਵਾਲਾ ਦੁੱਧ ਆ।
ਠੀਕ ਆ ਜੀ, ਠੀਕ ਆ ਗੱਲ,
ਵੀ ਕਿਉਂ ਕਹਿਣ ਦੀ ਬਾਈ ਇੱਕ ਹੋਰ ਹੁੰਦਾ, ਕਿਉਂਕਿ ਵਿੱਚ ਬੰਦੇ ਜਿਵੇਂ ਦਾਲ 'ਚ ਕੋਕੜੂ ਵਾਲਾ ਕੰਮ ਹੁੰਦਾ ਵੀ ਊਂ ਗੈਸ ਮਾਰਨ ਵਾਲੇ ਹੁੰਦੇ ਵੀਡੀਓ ਦੇਖ ਕੇ ਇੰਨਾ ਕਿਵੇਂ ਬਾਈ ਕੋਲੇ ਆ ਕੇ ਦੇਖੇ, ਇਦਾਂ ਦੀਆਂ ਘਰ ਘਰ ਨਹੀਂ ਜੰਮਦੀਆਂ ਹੈਗੀਆਂ।
ਠੀਕ ਆ ਗੱਲ। ਐ ਨੂੰ ਲੈ ਆ ਲੰਬੀ ਜੀ, ਇਹ ਵੀਹ ਕਿੱਲੋ ਵਾਲੀ ਐ, ਇਹਦਾ ਰੇਟ ਵੀ ਜ਼ਿਆਦੇ ਹੋਊਗਾ।
ਅਸਲ ਆ ਜਿਹਨੂੰ ਕਹਿੰਦੇ ਹੁੰਦੇ ਨੇ।
ਤੇ ਦਿਖਾ ਦੇ ਗਰੀ ਸਮਾਰ ਕੇ ਲਾ ਕੇ ਨੇੜੇ ਨੇੜੇ।
ਜੇ ਇਦਾਂ ਦੀ ਝੋਟੀ ਬਾਈ ਟੌਪ ਬਰੀਡਰ ਕੋਲੇ ਹੁੰਦੀ ਆ, ਢਾਈ ਤੋਂ ਤਿੰਨ ਲੱਖ ਉਹਨਾਂ ਨੇ ਢਾਈ ਤੋਂ ਤਿੰਨ ਲੱਖ ਉਹਨਾਂ ਨੇ ਮੰਗਣੀ ਮੰਗਣਾ।
ਕਮਾ ਲਿਆ ਬਾਈ। ਆਪਾਂ ਫਿਰ ਇਹਦੇ ਕਿੰਨੇ ਲਾਉਂਗੇ ਵੀਰੇ?
ਆਪਾਂ ਵੀਰੇ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਝੋਟੀ ਦੇਵਾਂਗੇ। ਕੋਲੇ ਆ ਜੇ ਸੱਜਣ, ਜੇ ਧਾਰਾਂ ਕਹੇ ਤਾਂ ਇਹਦੀਆਂ ਮਰਵਾ ਦਿੰਦੇ ਆ, ਕੋਈ ਚੱਕਰ ਨਹੀਂ।
ਠੀਕ ਆ ਗੱਲ।
ਚਵਾਈ ਦੀ ਆ ਬਹੁਤ ਵਧੀਆ ਦੂਰੀ ਝੋਟੀ।
ਆ ਧਾਰਾ ਇਹਦੀਆਂ ਮਾਰ ਕੇ ਦਿਖਾ ਦੇ ਹਨਾ, ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਮਰਵਾ ਦੇ ਪੁੱਤ ਓਏ। ਨਹੀਂ ਨਹੀਂ ਕੋਈ ਨਹੀਂ, ਮਰਵਾ ਦੇ। ਬਹੁਤ ਵਧੀਆ ਝੋਟੀ ਆ ਬਾਈ, ਜਿਵੇਂ ਕਿਵੇਂ ਇਹ ਟੁੱਟਣ ਵਾਲੀ ਝੋਟੀ ਨਹੀਂ, ਜਿਵੇਂ ਆਮ ਫੁੱਟਕਲ ਜਿਹਾ ਹੁੰਦਾ, ਥਣ ਜਿੰਨਾ ਲੱਗਿਆ ਪੂਰਾ ਵਧੀਆ ਥਣ ਲੱਗਿਆ ਮੁੱਠੀ ਦਾ।
ਤੇ ਇੱਕ ਗੱਲ ਹੋਰ ਦਿਖਾ ਗਿਆ ਇਹਦੀਆਂ ਨਾ, ਜਿਵੇਂ ਆਹ ਚੀਜ਼ਾਂ ਨਹੀਂ ਆ ਜਿਵੇਂ ਗਾਵਾਂ ਦੇ ਮੇਲੇ 'ਚ ਪਸਲੀਆਂ ਦਿਖਾਉਂਦੇ ਹੁੰਦੇ ਨੇ, ਉਹ ਸਿਸਟਮ ਆ ਵੀ ਮੋਟੀ ਨਹੀਂ ਹੈਗੀ।
ਸਕਿੰਨ ਇਹਦੀ ਦੇਖ, ਕੱਟੀ ਬੜੀ ਟੌਪ ਦੀ ਆ ਬਾਈ ਇਹਦੇ ਮਗਰ।
ਤੇ ਨਾਲ ਇਹਦੇ ਗਰੀ ਆ ਕੱਟੀ ਆ, ਕੱਟੀ ਇਹਦੇ ਜਿੱਡੀ ਇਹ ਹੋ ਜੂਗੀ ਜਿਹੜੇ ਹਿਸਾਬ ਨਾਲ ਇਹਦਾ ਢਾਂਚਾ ਕੱਟੀ ਦਾ।
ਵੀਹ ਕਿਲੋ ਦੁੱਧ ਬਾਈ ਕਹਿੰਦਾ ਇਹ ਝੋਟੀ ਨੇ ਦੇ ਦੇਣਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ ਆ ਗਿਆ, ਬਾਡੀ ਆ ਗਈ, ਤੇ ਪਲੱਸ ਪੁਆਇੰਟ ਇਹਦੇ ਨਾਲ ਇਹ ਆ ਵੀ ਇਹਦੇ ਨਾਲ ਵੀ ਕੱਟੀ ਆ ਗਈ ਇੱਕ ਨਾਲ ਇੱਕ, ਜਿਵੇਂ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਆ ਵੀ ਮੋਹਰਾ ਦਾ ਨਗੀਨਾ ਫਰੀ ਵਾਲਾ।
ਨਾਰਮਲ ਦੇ ਦੂ ਬਾਈ, ਬਹੁਤ ਵਧੀਆ ਝੋਟੀ ਆ ਬਾਈ। ਯਾਰ ਦੇਖਾ, ਆਪਾਂ ਪਹਿਲਾਂ ਵੀ ਝੋਟੀ ਨੇ, ਜਿਹੜੀ ਬਾਰਾਂ ਕਿਲੋ ਵਾਲੀ ਆ ਉਹ ਬਾਰਾਂ ਕਿਲੋ ਹੀ ਦਊ, ਚਾਹੇ ਕਹਿੰਦਾ ਆਪਾਂ ਸੋਨੇ 'ਚ ਗੱਡ ਦਈਏ, ਪਰ ਵੀ ਜਿਹੜੀ ਦੇਣ ਵਾਲੀ ਆ ਉਹੀ ਦਿਖਾਵਾਂਗੇ।
ਠੀਕ ਆ, ਠੀਕ ਆ ਜੀ।
ਇਦਾਂ ਦੀ ਝੋਟੀ ਦਾ ਕੋਈ ਮੁੱਲ ਨਹੀਂ।
ਤੇ ਵੱਡੀ ਬੁੱਢੀ ਵੀ ਪੂਰੀ ਆ ਗਈ ਨਾ।
ਹਾਂ ਵੀ, ਪਰ ਐਵੇਂ ਹੁਣ ਆਪਾਂ ਫਲਾਹ ਸੋਟਾ ਮਾਰੀਏ, ਮੁੱਲ ਮੰਗੀ ਆਪਾਂ ਮੰਗਦੇ ਨਹੀਂ, ਪਰ ਇਹਦੇ ਨਾਲ ਦੀਆਂ ਦਾ YouTube ਫਰੋਲੀ ਜਾਵੇ ਬੰਦਾ, ਮੁੱਲ ਅਗਲਾ ਕਹਿੰਦਾ ਜੀ ਢਾਈ ਮੰਗਦੇ ਆ, ਤਿੰਨ ਮੰਗਦੇ ਆ। ਕਿਉਂ ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਰੂਟੀਨ 'ਚ ਮਾਲ ਵੇਚਣਾ।
ਠੀਕ ਆ ਗੱਲ ਆ।
ਹਾਂ ਮਾਰਦੇ ਪੁੱਤ ਉਤਰੇ ਹੀ।
ਮਾਰ ਦੇ ਧਾਰਾਂ ਬਾਈ ਦੀਆਂ, ਆ ਮਾਰ ਦੇ ਮਾਰ ਦੇ, ਬੱਚਾ ਖੜਾ ਲੈ ਇੱਥੇ
ਚਵਾਈ ਵੇਖੀ, ਨਾਲੇ ਥਣ ਵੇਖੀ ਕਿੱਦਾਂ ਦਾ।
ਤੇ ਇੱਥੋਂ ਦਿਖਾ ਦੇ ਹੁਣ ਮਾਰ, ਨਾਲੇ ਸੁਭਾਅ ਦਿਖਾ ਦੇ ਇਹਦਾ। ਐਂ ਖੜੀ ਆ ਜਮੀ, ਰੱਸਾ ਖੋਲਿਆ ਹੋਇਆ ਨਹੀਂ, ਪਸ਼ੂ ਐਂ ਹੱਲ ਜਾਂਦਾ ਹੁੰਦਾ। ਤੇ ਹੁਣ ਅਗਲੇ ਵਾਲੇ ਵੀ ਮਾਰ ਦੇ ਬਾਈ।
ਮੂਹਰੇ ਮਾਰਦੇ ਪੁੱਤ,
ਆ ਚੋਣ ਚਬਾਉਣ ਕਰ ਸਕਦੇ ਹੋ ਚੈੱਕ।
ਬੰਦੇ ਪੁੱਤ ਬੰਦੇ, ਤੋੜ ਕੇ ਦਿਖਾ ਦੇ।
ਤੇ ਸਭ ਤੋਂ ਮੇਨ ਗੱਲ ਆ ਜਿਹੜੀ ਮੇਨ ਗੱਲ ਹੁੰਦੀ ਆ ਪਸ਼ੂ ਦੇ ਸੁਭਾਅ ਦੀ।
ਮੇਨ ਗੱਲ ਬਈ ਲੱਕੜ ਬਹੁਤ ਚੰਗੀ ਆ। ਅਗਲਾ ਆਮ ਬੰਦਾ ਨਾ, ਜਿਹੜੇ ਵੀ ਜਿਹੜਾ ਬੰਦਾ ਕਾਰੀਗਰ ਬੰਦਾ, ਆਪਣੇ ਵਧੀਆ ਬਰੀਡਰ ਬੰਦੇ, ਉਹ ਦੇਖਦੇ ਨੇ ਇਹ ਚੀਜ਼ਾਂ ਨੂੰ ਵੀ ਇੱਕ ਤੋਂ ਬੰਦਾ ਵਿੱਚੋਂ ਆਪਣੇ ਮੋਟੀ ਦੇਖ ਕੇ ਲੈ, ਮੋਟਾਪਣ ਨਹੀਂ ਜਿੰਨੀ ਹੈਗੀ ਅੱਜ।
ਠੀਕ ਆ ਜੀ, ਬਰੀਕ ਆ ਗਈ ਜਮਾ ਹਨਾ।
ਹਾਂ ਬਹੁਤ ਵਧੀਆ।
ਤੋਰ ਚੋਬਰਾ ਇਹਨੂੰ ਤੋਰ ਦੇ ਇਹਨੂੰ, ਲੰਬੀ ਜੀ, ਕੱਦ ਵੀ ਫੁੱਲ ਆ ਤੇ ਲੰਬੀ ਲੰਬੀ ਵੀ ਫੁੱਲ ਆ ਗਈ ਉਹ ਹਿਸਾਬ ਨਾਲ।
ਚੱਲ ਪੁੱਤ, ਪਰ ਚੀਜ਼ ਦੇਖ ਯਾਰ ਗੁਰੀ, ਆਪਾਂ ਆਪਦੀ ਸਰੀਰ ਚੀਜ਼ ਨੂੰ ਸਰਾਉਣਾ ਮਾੜਾ ਹੁੰਦਾ। ਬਹੁਤ ਸੱਜਣਾ ਇਹਦੀ ਜੱਜਮੈਂਟ ਕਰਕੇ ਵੀਡੀਓ ਤੇ ਦੱਸਣਗੇ ਵੀ ਯਾਰ ਚੀਜ਼ ਕੀ ਆ। ਥਣ ਵੇਖੀ ਨਾਲੇ ਕਿੰਨਾ ਪਿਆਰਾ ਕੱਢਿਆ ਇਹਨੇ।
ਕਮਾਲ ਆ। ਇੱਥੋਂ ਜਦੋਂ ਗਹਿਰੀ ਮੁੜੂ ਨਾ, ਆਰਡਰ ਕੁਆਲਿਟੀ ਕਰਾਣੀ ਚੈੱਕ ਗਾਂ ਵਾਲੇ ਪੱਖ ਤੋਂ। ਲੈ ਚੱਲ ਲੈ ਚੱਲ ਲੈ ਚੱਲ, ਇਹਨੂੰ ਲੈ ਚੱਲ ਬਈ ਬੱਚੇ ਦੇ। ਤੇ ਬਾਕੀ ਉਰੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਜਿਹੜਾ ਸੁਭਾਅ ਸੁਭਾਅ ਦਾ ਠੰਡੀ ਆ ਜਮੀ।
ਵੀਰੇ ਯਾਰ ਚੀਜ਼ਾਂ ਦਾ ਕੋਈ ਪੈਸਿਆਂ ਨਾਲ ਨਹੀਂ ਹੁੰਦਾ, ਪੈਸਿਆਂ ਨਾਲ ਮੇਲ ਨਹੀਂ ਹੁੰਦਾ ਗੁਰੀ।
ਅੱਗੇ ਰੀ ਗਾਵਾਂ ਵਾਲਾ ਕੰਮ ਹੀ ਆ ਓਏ, ਐਂ ਮਾਂਗਰਲੀ ਧਾਰਾ ਮਾਰੀ ਜਾਂਦਾ।
ਜੇ ਆਪਾਂ ਕਹੀਏ ਪੈਸਿਆਂ ਨਾਲ ਇਹ ਚੀਜ਼ਾਂ ਦਾ ਕੋਈ ਮੇਲ ਨਹੀਂ। ਦੇਖ ਚੀਜ਼ ਦੇਖ,
ਕਿੰਨੇ ਪੈਸੇ ਦੱਸਿਆ ਦੀ ਇਹਦੇ?
ਇੱਕ ਪਚਾਸੀ ਝੋਟੀ ਦੇ ਦਾਂਗੇ ਬਾਈ।
ਤੇ ਇਹਦੀ ਕੱਟੀ ਵੀ ਦਿਖਾ ਗਰੀ ਓਏ।
ਪਰ ਇੱਕ ਚੀਜ਼ ਹੋਰ ਆ, ਇਹਦੇ ਨਾਲ ਦੀ ਵੀਡੀਓ ਚੈੱਕ ਕਰ ਲੈ, ਆਮ ਤੌਰ ਤੇ ਦੋ ਤੋਂ ਥੱਲੇ ਜੇ ਕੋਈ ਮਹਿ ਦੇ ਜੇ, ਇਦਾਂ ਦੀ ਆਪਣੀ ਜ਼ਿੰਮੇਵਾਰੀ ਆ ਕੁਆਲਿਟੀ।
ਠੀਕ ਆ ਗੱਲ,
ਪਰ ਊਂ ਤਾਂ ਇਹ ਨਹੀਂ ਪਤਾ ਬਹੁਤ ਵਾਧੂ ਮਿਲ ਜਾਂਦੀ ਹੈ, ਇੱਕ ਚਾਲੀ ਪੰਤਾਲੀ ਡੂਢ ਦੀ ਵੀ ਮਿਲ ਜਾਂਦੀ ਆ, ਪਰ ਜਿਹੜੇ ਲੋਟ ਦੀ ਬਰੀਡ ਕੁਆਲਿਟੀ ਆ, ਸਾਈਜ਼ ਆ, ਉਹ ਨਹੀਂ ਮਿਲਦੀ।
ਠੀਕ ਆ ਜੀ। ਤੇ ਹੁਣ ਮਾਰ ਗਰੀ ਅਗਲੇ ਨੰਬਰ ਵਾਲੀ ਤੇ ਤੋਰ ਕੇ ਦਿਖਾ ਬਾਈ ਇਹਨੂੰ ਵੀ।
ਇਹ ਬਾਈ ਸਵੇਰੇ ਸੂਈ ਆ ਝੋਟੀ ਸੱਤ ਵਜੇ।
ਠੀਕ ਆ ਜੀ, ਆਰਡਰ ਦੇਖ ਓਏ,
ਪਹਿਲਣ ਝੋਟੀ ਦਾ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਦਾ ਰਿਕਾਰਡ ਆ।
ਆਰਡਰ ਦੇਖ ਓਏ ਗੈਰੀ, ਇਹਨੂੰ ਕੈਸਾ ਲੱਗਿਆ, ਕਮਾਲ ਦਾ ਜਮੀ।
ਹਾਂ
ਇਹਨੂੰ ਫੁੱਲ ਆਰਡਰ ਕਹਿ ਦੇਣਾ ਚੜਾਈ ਵਾਲਾ।
ਬਾਈ ਯਾਰ ਆਪਾਂ ਪਹਿਲਾਂ ਨਹੀਂ ਗੱਲ ਕਰੀ ਵੀ ਇੱਕ ਤੋਂ ਇੱਕ ਖੜੀਆਂ ਨੇ, ਅੱਗੇ ਸੱਜਣਾ ਨੇ ਮੁੱਲ ਦੇਖਾ ਹੈ ਤਾਂ ਆਪਾਂ ਇਹਨਾਂ ਨਾਲ ਹੀ ਆ ਹਨਾ ਭਰਾਵਾਂ ਨਾਲ।
ਠੀਕ ਆ ਗੱਲ।
ਜੇ ਹੌਸਲਾ ਮਿਲੂ ਵੀਰੇ ਫੇਰ ਹੀ ਆਪਾਂ ਅੱਗੇ ਜਾ ਕੇ ਜਾਨਵਰ ਲੈਨੇ, ਨਹੀਂ ਤਾਂ ਅਗਲਾ ਕੀ ਕਰਨਾ ਹੁੰਦਾ।
ਇੱਥੋਂ ਦਿਖਾ ਗੈਰੀ, ਤੋਰਾ ਐ ਤੁਰਦੀ ਆ ਜਿਵੇਂ ਗਾਵਾਂ ਤੁਰਦੀਆਂ ਹੁੰਦੀਆਂ ਲੇਵਾ ਲੈ ਕੇ, ਗਾਵਾਂ ਵਾਲਾ ਸਿਸਟਮ ਹੀ ਆ।
ਵੀਹ ਕਿਲੋ ਦੁੱਧ ਦੇ ਦੇਣਾ ਝੋਟੀ ਨੇ ਵੀ।
ਤੇ ਸਿੰਗ ਵੀ ਬੰਦਾ, ਬਿਊਟੀ ਵਾਲੇ ਮਾਮਲੇ 'ਚ ਵੀ ਬਾਹਲੀ ਜ਼ਬਰਦਸਤ ਆ, ਤੇ ਦੁੱਧ ਵਾਲੇ 'ਚ ਤਾਂ ਤੁਹਾਡੇ ਸਾਹਮਣੇ ਹੀ ਆ।
ਇਦਾਂ ਦੀ ਤਾਂ ਬਾਈ ਛੇ ਮਹੀਨਿਆਂ ਬਾਅਦ ਹੀ ਆਉਂਦੀ ਆ, ਜੇ ਆਪਾਂ ਕਹੀਏ ਕਿਤੇ ਰੋਜ਼ ਨਹੀਂ ਆਉਂਦੀਆਂ ਕਰਮ ਵਾਲੀਆਂ।
ਤੋਰ ਤੋਰ ਚੋਬਰਾ ਇਹਨੂੰ, ਤੋਰ ਲੰਬੀ ਜੀ ਇਹਨੂੰ ਤਾਂ ਬਾਹਲੀ ਕਮਾਲ ਦੀ ਝੋਟੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਐਨ ਐਂਡ ਕੰਮ, ਐਂਡ ਕੰਮ ਹੀ ਆ, ਕਮਾ ਲਿਆ ਬਾਈ।
ਸਿਰੇ ਵਾਲੀ ਐਂਡ ਐਂਡ
ਇੱਥੋਂ ਗਹਿਰੀ ਸਾਈਡ ਤੋਂ ਦਿਖਾਈ ਓਏ, ਇੱਥੋਂ ਸਾਈਡ ਤੋਂ ਦਿਖਾ ਦੇ। ਐ ਮੰਨ ਲਓ ਵੀ ਬਰੀਡ ਵੀ ਝੋਟੀ 'ਚ ਬਾਹਲੀ ਆ, ਬਿਊਟੀ 'ਚ ਵੀ ਆ ਤੇ ਆਰਡਰ ਕੁਆਲਿਟੀ 'ਚ ਵੀ ਆ। ਜਿਹਦੀ ਕਾਟਿੰਗ ਕੂਟਿੰਗ ਕਰੀ ਹੁੰਦੀ ਨਾ, ਨਾੜਾਂ ਨੂੜਾਂ ਬਾਹਲੀਆਂ ਗਰੀ ਪਿੰਡੇ 'ਚ।
ਬਾਲੀ ਚੰਗੀ ਹੈ ਗੁਰੀ, ਦੇਖ ਇਹਨੂੰ। ਪਰ ਇੱਕ ਤੈਨੂੰ ਦੱਸਾਂ ਵੀ ਚਲੋ ਆਪਾਂ ਬਾਰ-ਬਾਰ ਚੀਜ਼ ਨੂੰ ਉਹ ਕਰੀ ਜਾਣਾ, ਕਰਮਾਂ ਵਾਲੀ ਪ੍ਰਮਾਤਮਾ ਦੀ ਉਮਰ ਲੰਬੀ ਰੱਖੇ, ਵੀ ਇਦਾਂ ਦੀ ਝੋਟੀਆਂ ਦਾ ਮੁੱਲ ਤਾਂ ਯਾਰ ਆਮ ਆਪਾਂ ਸਟੇਟਸ ਦੇਖਦੇ ਨੇ ਹਰਿਆਣੇ 'ਚ ਲੱਗੇ ਵੀ ਬਹੁਤ ਜ਼ਿਆਦਾ ਕੰਮ ਹੁੰਦਾ।
ਠੀਕ ਹੈ ਗੱਲ। ਇੱਧਰ ਇੱਧਰਲੇ ਬੰਨੇ ਲਿਆਈ ਗੈਰੀ ਕੈਮਰਾ, ਇੱਥੇ ਇੱਥੋਂ ਦਿਖਾ ਇੱਕ ਵਾਰੀ,
ਓਨੀ ਮੂਹਰੋਂ ਓਨੀ ਪਿੱਛੋਂ।
ਇੱਥੋਂ ਇੱਥੋਂ ਕਰਾ ਇਹਦੀ ਕੁਆਲਿਟੀ ਚੈੱਕ। ਹੁਣ ਐ ਨੂੰ ਲੈ ਜਾ। ਇਹ ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਵੀਹ ਕਿਲੋ ਦੇ ਦੂ।
ਪੈਸੇ ਫਿਰ ਇਹਦੀ?
ਇਹ ਝੋਟੀ ਬਾਈ ਆਪਾਂ ਢਾਈ ਦੀ ਦੇਵਾਂਗੇ, ਨਾ ਕਿ ਵੀ ਲੋਕਾਂ ਵਾਂਗੂ ਆਪਾਂ ਕਹੀਏ ਵੀ ਇਹਦੇ ਸਾਢੇ ਤਿੰਨ ਮੰਗਦੇ ਆ, ਜਿਹਦਾ ਚਾਰ ਮੰਗਦੇ ਆ, ਠੀਕ ਹੈ ਨਾ ਵੀ, ਪਰ ਜਿੰਨੀ ਦੇਣੀ।
ਦੋ ਲੱਖ ਤੇ ਪੰਜਾਹ ਹਜ਼ਾਰ। ਠੀਕ ਹੈ ਜੀ।
ਪਰ ਇੱਕ ਚੀਜ਼ ਹੋਰ ਆ, ਕੋਈ ਵੀ ਸੱਜਣ ਚਾਹੇ ਦੋ ਸੌ ਕੋਈ ਮਾਨਤਾਨ ਕਰ ਰਹੇ, ਜੇ ਦੋ ਸੌ ਕਿਲੋਮੀਟਰ ਤੋਂ ਵੀ ਆ ਕੇ ਦੋਨੇ ਝੋਟੀਆਂ 'ਚ ਕੋਈ ਐਂ ਕੱਢਦੇ ਤਥਾ, ਸੌ ਨਹੀਂ ਲੈਂਦੇ ਬਾਈ,
ਜੇ ਦੋਨੇ ਲੈ ਲਈਆਂ ਕਿਸੇ ਨੇ? ਠੀਕ ਹੈ ਜੀ। ਤੇ ਨਾੜਾਂ ਨੂੜਾਂ ਵਾਲੀਆਂ ਪਿੰਡੇ ਦੇ ਹਨਾ।
ਸੌ ਵੀ ਨਹੀਂ ਲੈਂਦੇ ਬਾਈ। ਕੋਈ ਆ ਕੇ ਤਥਾ ਕੱਢਦੇ ਵੀ ਬਾਈ ਇਹ 'ਚ ਤਾਂ ਆਹ ਕਮੀ ਆ।
ਆ ਜਾ ਗੈਰੀ ਫਿਰ ਹੁਣ ਅਗਲੇ ਨੰਬਰ ਤੇ ਆ ਜਾ। ਓਏ ਤੋਰ ਖੋਲ ਕੇ ਇਹਨੂੰ ਵੀ, ਬਰੀਕ ਬਰੂਕ ਇਹ ਵੀ ਫੁੱਲ ਆ ਗਈ ਹਨਾ।
ਇਹਦੇ ਮਗਰ ਵੀ ਕੱਟੀ ਆ ਬਾਈ,
ਨਾਲ ਇਹਦੇ ਵੀ ਕੱਟੀ ਆ। ਇੱਥੋਂ ਤੋਰ ਬਾਈ ਇਹਨੂੰ, ਟਕਿਆਈ ਜੀ ਨਾਲ ਤੋਰ ਜਮਾ ਟਕਾ ਕੇ ਜੀ।
ਟਕਿਆਈ ਨਾਲ ਤੋਰ
ਇਹਦਾ ਸੂਆ ਕਿਹੜਾ ਪ੍ਰਦੀਪ?
ਦੂਜਾ ਸੂਆ ਛਿੱਗੀ ਹੈ ਜੀ,
ਦੰਦਾਂ 'ਚ ਛੇ ਦੰਦ, ਸੂਆ ਦੂਜਾ, ਥਣ ਐਸਾ ਲੱਗਿਆ ਵੀ ਚਵਾਈ ਕੋਈ ਮਰਜ਼ੀ ਕਰ ਲੇ, ਇਹ ਬੱਚਾ ਕਰ ਲੇ, ਬੁੜੀ ਕਰ ਲੇ, ਜਿਹੜਾ ਮਰਜ਼ੀ ਸੱਜਣ ਕਰ ਲੇ।
ਬਹੁਤ ਵਧੀਆ ਬਾਈ, ਬਹੁਤ ਵਧੀਆ। ਕੱਟੀ ਮੰਗ ਰਹੇ ਇਹਦੇ,
ਕਿੰਨੇ ਦਿਨ ਦੀ ਸੂ ਕਿੰਨੇ ਦਿਨ ਦੀ ਸੂ?
ਇਹਦੇ ਬੱਚਾ ਲਾ ਦੇ ਪੁੱਤ, ਕੱਟੀ ਇਹਦੇ ਮੰਗ ਰਾ। ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ।
ਕਿੰਨਾ ਕੁ ਬੋਲਾ ਕਹਿ ਸਕਦੇ ਆ
ਬੋਲਾ ਬਾਈ ਯਾਰ ਐ ਮੰਨ ਲਾ ਵੀ ਨਾਰਮਲ ਪੰਜ ਛੇ ਕਿਲੋ ਮੰਨ ਲਾ ਟਾਈਮ ਦਾ।
ਡੰਗ ਦਾ?
ਹਾਂ, ਪੰਜ ਕਿਲੋ ਦਾ ਨਾਰਮਲ ਹੀ ਮੰਨ ਲਾ।
ਦਸ ਤੋਂ ਗਿਆਰਾਂ ਕਿਲੋ ਆ
ਹਾਂ ਹਾਂ ਹਾਂ, ਜੈਡ ਬਲੈਕ ਆ ਜਮਾ।
ਆ ਦਸ ਤੋਂ ਗਿਆਰਾਂ ਕਿਲੋ ਬੌਲੀ ਹਾਜ਼ਰ ਆ। ਫਿੱਟ ਫਿੱਟ ਇਹ ਵੀ ਪੂਰੀ ਆ ਗਈ ਝੋਟੀ।
ਜੁਗਾੜ ਬਹੁਤ ਸੋਹਣਾ ਕਰਮ ਵਾਲੀ ਦਾ। ਬੱਚਾ ਲਾ ਦੇ ਪੁੱਤੇ ਦਾ ਵੀ।
ਆ ਸਿਸਟਮ ਬੜਾ ਲੱਗਿਆ ਤੇ ਨਾਲ ਇਹਦੇ ਆ ਗਈ ਕੱਟੀ।
ਕੱਟੀ ਬਾਈ, ਮੁੱਲ ਇਹਦਾ ਜਮੀ ਵਾਜਬ ਬਾਈ, ਇੱਕ ਲੱਖ ਪੈਂਤੀ ਹਜ਼ਾਰ ਦੀ ਝੋਟੀ ਦੇ ਦੂੰ, ਜਿਹੜਾ ਮਰਜ਼ੀ ਸੱਜਣ ਲੈ ਜੇ।
ਇਹਦੇ ਪੈਸੇ ਇੱਕ ਲੱਖ ਤੇ ਪੈਂਤੀ ਦੀ ਦੇ ਦਿਆਂਗੇ,
ਦੁੱਧ ਇਹਨੂੰ ਨਾਰਮਲ, ਜਮੀ ਨਾਰਮਲ, ਜਿਹੜਾ ਮਰਜ਼ੀ ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਲੈ ਜਮੀ।
ਪੰਦਰਾਂ ਕਿਲੋ ਦੇ ਦੇ।
ਨੋ ਬਰੀਡ ਬਹੁਤ ਆ ਬਈ, ਜਾਤ ਦੇ
ਆ ਉਹਦੇ ਚਗਾਲਾ ਕਰੀ ਜਾਂਦੇ ਕਰੀ, ਠੰਡੀ ਠੁੰਡੀ ਬੜੀ ਆ ਸੁਭਾਅ ਦੀ। ਤੇ ਆ ਗਈ ਫਿੱਟ ਫਿੱਟ ਜੀ ਜਮਾ ਐਨ
ਚਵਾਈ ਕਿਆ ਬਾਤਾਂ
ਕਰਦੀ ਆ ਧਰਤੀ ਜੀ ਗਲੀਆਂ।
ਜਮਾ ਮਖਾ ਸਾਹਮਣੇ ਹੀ ਮਰਵਾ ਦੇ, ਆਪਾਂ ਕਿਹੜਾ ਲੁੱਕ ਰੱਖਣੀ ਹੈ ਕੋਈ।
ਠੀਕ ਹੈ ਗੱਲ ਆ। ਪੈਸਲਿਆਂ ਚੋਂ ਮਾਰਦੇ ਬਾਈ, ਪੈਸਲਿਆਂ ਚੋਂ ਮਾਰਦੇ, ਕੋਈ ਨਹੀਂ ਆਈਏ ਪਈ ਐ।
ਧਾਰਾਂ ਹੀ ਮਾਰਦੇ ਪੁੱਤ,
ਆ ਇੱਧਰ ਵੀ ਦਿਖਾ ਗਿਆ ਜੀ ਫਿਰ।
ਬਾਲੀ ਮੋਟੀ ਚਵਾਈ ਹੈ ਗੁਰੀ ਯਾਰ ਇਹਦਾ।
ਤੇ ਇੱਥੇ
ਗੁਰੀ ਜੇ ਹੁਣ ਇਹੋ ਜਿਹੀਆਂ ਝੋਟੀਆਂ ਦਾ ਕੋਈ ਬੰਦਾ ਇਹ ਕਹਦੇ ਵੀ ਯਾਰ ਰੇਟ ਜ਼ਿਆਦੇ ਆ, ਫਿਰ ਤਾਂ ਯਾਰ ਬਸ ਦੇਖ ਚਵਾਈ
ਤੇ ਇੱਥੋਂ ਦਿਖਾ, ਅਗਲਿਆਂ ਚੋਂ ਵੀ ਮਾਰਦੇ ਬਾਈ। ਇੱਕ ਗੱਲ ਦੱਸ ਦਿੰਦਾ, ਉਹਨਾਂ ਨੇ ਸੁਭਾਅ ਚੈੱਕ ਕਰ ਸਕਦੇ ਹੋ, ਝੋਟੀ ਦਾ ਸੁਭਾਅ ਕਿੰਨਾ ਠੰਡਾ ਆ ਗਿਆ।
ਬੰਦੇ ਬੇਟੇ।
ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ, ਮਾਫੀ ਮਾੜੀ ਮੋਟੀ ਹੋ ਜੂਗੀ ਉਹ ਚੋਂ, ਇਹੀ ਜਿਹੀ ਗੱਲ ਨਹੀਂ।
ਪਰ ਚੀਜ਼ ਆ ਵੀ ਕਹਿਣ ਦੀ ਗੱਲ ਕੁਝ ਹੋਰ ਹੁੰਦੀ ਆ, ਪਰ ਬ੍ਰਾਂਡ ਬ੍ਰਾਂਡ ਹੀ ਹੁੰਦਾ ਬਾਈ ਯਾਰ।
ਹਾਂ, ਮਾਫੀ ਹੋ ਜੂਗੀ ਇਹਦੇ ਚੋਂ। ਆ ਜਾ ਹੁਣ ਮਾਰਦੇ ਆ ਝੋਟੀ ਤੇ।
ਜਿਹੜੀ ਬਾਈ ਇਹ ਝੋਟੀ ਆ, ਪਹਿਲਾ ਸੂਆ ਚੌਗੀ ਆ, ਬੌਲਿਓ ਇਹ ਜਮਾ ਸਾਫ ਆ।
ਠੀਕ ਆ ਜੀ।
ਤੇ ਪਰ ਵੀ ਕੋਈ ਵੀ ਸੱਜਣ ਕੋਲੇ ਆ ਜੇ, ਵੱਡੇ ਸਾਈਜ਼ ਦੀ ਆ, ਦੁੱਧ ਬਾਰਾਂ ਤੋਂ ਤੇਰਾਂ ਕਿਲੋ ਜਮਾ ਜੈਨੂਅਨ ਦੁੱਧ ਦੇਣਾ ਇਹਨੇ।
ਗੱਲ
ਦੋਨੇ ਦੋਨੇ ਅੱਖਾਂ ਦੀ ਕੈਰੀ ਆ।
ਠੀਕ ਆ ਜੀ,
ਜਿਹੜੀ ਚੀਜ਼ ਪਹਿਲਾਂ ਆਪਾਂ ਦੱਸ ਕੇ ਦੇਵਾਂਗੇ, ਇਹ ਨਹੀਂ ਹੈਗਾ ਕਿਉਂਕਿ ਆਪਾਂ ਨੂੰ ਕਦੇ ਕੋਈ ਸੱਜਣ ਕਹਦੇ ਵੀ ਆ ਸਵੈਲਿੰਗ ਹੈਗੀ ਆ, ਮਗਰ ਵੀਰੇ ਕੱਟੀ ਆ, ਦੁੱਧ ਜਿਹੜਾ ਮਰਜ਼ੀ ਸੱਜਣ ਮੰਨ ਕੇ ਲੈ ਜੇ, ਤੇਰਾਂ ਕਿਲੋ, ਬਾਰਾਂ ਤੋਂ ਤੇਰਾਂ ਕਿਲੋ ਦੁੱਧ ਨਾਰਮਲ।
ਠੀਕ ਆ।
ਰੇਟ ਇਹਦਾ ਜਮੀ ਵਾਜਬ, ਸਵਾ ਲੱਖ ਰੁਪਏ ਦੀ ਕੱਟੀ ਦੇ ਦੇਣੀ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੇ ਦਾਂਗੇ।
ਪਹੁੰਚ ਕਰ ਦਿਆਂਗੇ, ਹੋਰ ਦੱਸ, ਇਹ ਚ ਆਫਰ ਵੀ ਦੇ ਦਿਆਂਗੇ।
ਲੈ ਚੱਕੋ ਤੁਹਾਨੂੰ ਸੱਜਣੋ ਆਫਰ ਹੀ ਲਾਤਾ।
ਪਰ ਇਦਾਂ ਦੀ ਕੱਟੀ ਪਹਿ- ਇੱਕ ਹੋਰ ਔਲ ਸੌਲ ਦੀ ਵੀਰੇ ਗਾਰੰਟੀ, ਕੋਈ ਔਲ ਕਰਦੀ ਹੋਵੇ ਤਾਂ ਵੀ ਗਾਰੰਟੀ ਆ।
ਕਮਾ ਲਓ ਜੀ। ਆ ਤੇ ਬਾਡੀ ਕੱਦ ਵਿੱਦ ਫੁੱਲ ਆ, ਮਾਰਕਿੰਗ ਪ੍ਰੋਪਰ ਜੀ ਆ ਗਈ, ਜਿਵੇਂ ਪਾਕਿਸਤਾਨ ਚ ਨਹੀਂ ਹੁੰਦੀ।
ਬਹੁਤ ਵੱਡੀ ਝੋਟੀ ਆ ਬਾਈ। ਹਾਂ ਹਾਂ, ਜਿਹੜੀ ਚੀਜ਼ ਆ ਵੀਰੇ ਦੱਸਣ ਦਾ ਆਪਣਾ ਫਰਜ਼ ਬਣਦਾ ਨਾ।
ਪਿਛਲੇ ਪਿਛਲੇ ਪੈਰ ਆ ਗਏ, ਮੱਥੇ 'ਚ ਬੱਲ ਆ ਗਿਆ, ਅੱਖਾਂ 'ਚ ਜਵਾਬ ਆ ਗਏ ਤੇ ਥੋੜੀ ਜੀ ਪੂੰਛ ਆ ਗਈ।
ਸਰੀਰ ਇੰਨਾ ਕੁ ਵਧੀਆ, ਚੋਣ ਚਵਾ ਇੰਨਾ ਵਧੀਆ ਵੀ ਪਹਿਲਣ ਕੱਟੀ ਨੂੰ ਇੰਨਾ ਚੋਣ ਚਵਾ ਹੁੰਦਾ ਨਹੀਂ।
ਦੰਦਾਂ 'ਚ ਕਿਵੇਂ ਦੱਸਿਆ?
ਚਾਰ ਦੰਦ ਆ ਬਾਈ।
ਦੰਦਾਂ 'ਚ ਆ ਗਈ ਚਾਰ ਦੰਦ।
ਇੱਧਰ ਥੱਲੋਂ ਦੇਖੀ, ਜਿਉਂ ਜਿਉਂ ਦੁੱਧ ਤੇ ਆਊਗੀ ਇੰਨਾ ਸੋਹਣਾ ਅੱਡਰ ਬਣਾਉਣਾ ਇਹਨੇ, ਬਹੁਤ ਜ਼ਿਆਦਾ
ਇੱਥੋਂ ਦਿਖਾ ਗਰੀ, ਇੱਥੋਂ ਦਿਖਾਓ ਗਰੀ, ਸਾਫ ਸੂਫ ਬੜੀ ਆ, ਕਿਉਂਕਿ ਪਹਿਲਣ ਪੈਂਤੀ ਚਾਲੀ ਦਿਨਾਂ 'ਚ ਰੈਡੀ ਹੁੰਦੀ ਆ ਜਾ ਕੇ।
ਜ਼ਿਆਦਾ ਚੰਗੀ ਆ ਬਾਈ।
ਹਾਂ, ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ ਕੈਮਰਾ।
ਇਹ ਵੀ ਚੌਗੀ ਆ ਕੱਟੀ ਬਾਈ। ਇਹ ਬਾਈ ਬੋਲਿਓ ਖਾਲੀ, ਇਹਦੀ ਆਪਾਂ ਆਪਣੇ ਕੋਲੇ ਵੀਡੀਓ ਪਈ ਆ, ਉਹ ਆਪਾਂ ਇਹਦੇ ਵਿੱਚ ਕਲਿੱਪ 'ਚ ਦਿਖਾ ਦਿੰਨੇ ਆ।
ਤੋਰੋ ਜੀ।
ਇੱਕ ਮਿੰਟ ਲਈ ਖੜੀ, ਇੱਕ ਮਿੰਟ ਪਤਾ
ਤੇ ਜੈਡ ਬਲੈਕ ਆ ਗਈ ਜਮੀ, ਇੱਥੇ ਮਾਰ ਦੇ ਗਰੀ।
ਵੀ ਇਹਦਾ ਲੇਵਾ ਐਚ ਐਫ ਗਾਂ ਜਿੰਨਾ ਇਹ ਕੱਟੀ ਦਾ। ਕੋਈ ਵੀ ਸੱਜਣ ਇੱਥੇ ਖਾਲੀ ਦੀ ਕਈ ਵਾਰ ਜੱਜਮੈਂਟ ਨਹੀਂ ਹੁੰਦੀ ਵੀ ਐਨ ਐਚ ਐਫ ਗਾਂ ਜਿੰਨਾ ਲੇਵਾ।
ਠੀਕ ਹੈ ਜੀ। ਧੋਰ ਚੋਬਰਾ ਖੋਲ ਕੇ ਆ ਗਈ ਜੈਡ ਬਲੈਕ। ਕੱਦ ਕੱਦ ਆ ਗਿਆ ਚੰਗਾ ਆ, ਕੱਦ ਵਿੱਡ ਵੀ ਚੰਗਾ ਤੇ ਸਿੰਗ ਆ ਗਿਆ ਬੰਦ ਜਮਾ, ਸ਼ਕੀਨ ਵੀ ਫੁੱਲ।
ਚਾਰ ਦੰਦ ਵੀਰੇ, ਮਗਰ ਕੱਟੀ ਆ, ਪੂਰੀ ਟੌਪ ਦੀ। ਬੌਲਿਓ ਵੀਰੇ ਸਾਰੀ ਖਾਲੀ ਆ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ ਸੀ ਬਾਈ, ਬੌਲਿਓ ਸਾਰੀ ਖਾਲੀ ਆ।
ਠੀਕ ਹੈ ਜੀ। ਕਿੰਨਾ ਕੁ ਹੋਊਗਾ ਆਈਡੀਆ ਜਾਂ?
ਇਹ ਨਹੀਂ ਬਈ, ਸਾਰੀ ਖਾਲੀ ਕਰਤੀ ਸਵੇਰੇ। ਦੁੱਧ ਦਾ ਬਾਈ ਚੌਦਾਂ ਕਿਲੋ ਮੰਨ ਕੇ ਲੈ ਜਿਹੜਾ ਮਰਜ਼ੀ ਸੱਜਣ।
ਠੀਕ ਆ। ਤੇ ਵੱਡੀ ਬੁੱਢੀ ਫੁੱਲ ਆ ਗਈ, ਲੰਬੀ ਲੰਬੀ ਵੀ ਪੂਰੀ ਆ ਗਈ ਆ, ਲੰਬੀ ਲੰਬੀ ਵੀ ਫੁੱਲ ਆ।
ਕੁਆਲਿਟੀ ਦੇਖ, ਮੂੰਹ ਦਿਖਾਈ ਪੁੱਤ ਉਧਰ,
ਇਹ ਘੁਮਾ ਕੇ ਉਧਰਲੇ ਬੰਨੇ ਫੇਸ ਕਰਕੇ ਰੋਕ ਲਾ, ਇਹ ਇੱਥੇ ਰੋਕ ਲਾ।
ਮੂੰਹ ਦਿਖਾ, ਦੇਖ।
ਸਿੰਘ ਸੁੰਗ ਆ ਗਿਆ ਬੰਦ ਜਮਾ।
ਜਿਆਦੇ ਚੰਗੀ ਆ ਬਾਈ।
ਲੈ ਚੱਲ।
ਚਵਾਈ ਦੇ ਤਾਂ ਪਹਿਲਾਂ ਨਾ ਕੱਟੀਆਂ ਦਾ ਕੋਈ ਮੁੱਲ ਹੀ ਨਹੀਂ ਯਾਰ, ਮਗਰ ਕੱਟੀਆਂ ਨੇ ਇਹਨਾਂ ਸਾਰੀਆਂ ਦੇ।
ਇਹਦੇ ਪੈਸੇ ਇਹਦੇ
ਇਹ ਬਾਈ ਯਾਰ ਜਮੀ ਇੱਕ ਲੱਖ ਸੰਤਾਲੀ ਹਜ਼ਾਰ ਦੀ ਕੱਟੀ ਦੇ ਦਾਂਗੇ
ਇੱਕ ਲੱਖ ਤੇ ਸੰਤਾਲੀ ਦੀ ਆ ਗਈ ਜੈਡ ਬਲੈਕ, ਤੇ ਦੁੱਧ ਬਾਈ ਕਹਿੰਦਾ ਚੌਦਾਂ ਕੁ ਕਿਲੋ ਪਾ ਦੂ। ਵੱਡੀ ਬੁੱਢੀ ਆ ਗਈ ਫੁੱਲ।
ਨਾਰਮਲ ਬਾਈ। ਇਹਦੀ ਵੀਡੀਓ ਆਪਾਂ ਦਿਖਾਈ ਆ, ਦੇਖਣਾ, ਇਹ ਵੀ ਜੈਡ ਬਲੈਕ ਆ ਸਾਰੀ ਤੇ ਸਾਰੇ ਬੋਲੇ ਚੋਂ ਖਾਲੀ ਆ,
ਇੱਥੋਂ ਦਿਖਾ ਗਰੀ, ਸ਼ਕੀਨ ਸ਼ਕੂਨ ਕਿੰਨੀ ਆ ਗਈ।
ਸਾਰੇ ਬੋਲੇ ਚੋਂ ਖਾਲੀ ਆ।
ਤੇ ਆ ਜਾ ਅੰਦਰਲੇ ਬੰਨੇ, ਲਿਆ ਕੈਮਰਾ, ਇੱਕ ਬੱਚੀ ਦਿਖਾਵਾਂਗੇ, ਲਿਆ ਖੋਲ ਕੇ।
ਆ ਐਰ ਸ਼ਹਿਰ ਦਿਖਾ ਦੇ
ਹਾਂ ਯਾਰ, ਸ਼ਹਿਰ ਬੱਚੀ ਦਿਖਾ ਦਾਂਗੇ ਇੱਕ ਤੁਹਾਨੂੰ, ਉਹ ਖੜੀ ਆ ਸਾਹਮਣੇ, ਆ ਜਾ ਲੈ ਲਿਆ।
ਵੀਰੇ, ਫਾਰਮ ਚੋਂ ਲਈ ਆ, ਕਿਉਂਕਿ ਅੱਜ ਕੱਲ YouTube ਤੇ ਬੰਦਾ ਵੇਖਦਾ ਹੀ ਰਹਿੰਦਾ।
ਠੀਕ ਹੈ ਜੀ, ਠੀਕ ਹੈ,
ਆਪਾਂ ਕਿਸੇ ਸੱਜਣ ਤੋਂ ਲਈ ਆ, ਉਹਨੇ ਫਾਰਮ ਚੋਂ ਲਈ ਸੀ ਇਹ।
ਠੀਕ ਹੈ ਜੀ।
ਹਾਂ,
ਆ ਲੈ ਚੱਲ ਇਹਨੂੰ। ਕਿਹੜਾ ਸੂਆ ਪ੍ਰਦੀਪ?
ਦੂਜਾ ਸੂਆ ਬਾਈ ਜੀ, ਛੇ ਦੰਦ ਦਾ,
ਦੂਜਾ ਸੂਆ, ਦੰਦਾਂ 'ਚ ਛੇ ਦੰਦ, ਗੱਭਣ ਲੱਗਦੀ ਆ।
ਹਫਤੇ ਤੋਂ ਦਸ ਦਿਨਾਂ ਦੀ ਕੱਚੀ ਆ।
ਠੀਕ ਹੈ ਜੀ।
ਦੁੱਧ ਨਾਰਮਲ ਜਿਹੜਾ ਮਰਜ਼ੀ ਸੱਜਣ ਵੀਹ ਤੋਂ ਲੈ ਕੇ ਪੱਚੀ ਕਿਲੋ ਦੁੱਧ ਮੰਨ ਕੇ ਲੈ ਲੇ।
ਤੇ ਮੌਸਮ 'ਚ ਚੱਲੂ ਜਿਹੜਾ ਚੱਲ ਰਿਹਾ।
ਬਹੁਤ ਜ਼ਿਆਦਾ ਚੰਗੀ ਆ। ਇੱਥੇ ਮੰਨਦੇ ਪੁੱਤਰ,
ਹਾਂ, ਮੌਸਮ 'ਚ ਚੱਲੂ, ਪੰਤਾਲੀ ਡਿਗਰੀ ਵਾਲੀ ਆ ਇਹ।
ਅਸਲ ਅਸਲ ਬਾਈ ਜਿਹਨੂੰ ਕਹਿੰਦੇ ਨੇ। ਇੱਥੇ ਹੌਲੀ ਪੁੱਤ ਹੌਲੀ।
ਹਾਂ, ਦੁੱਧ ਇਹਦਾ ਤੁਸੀਂ ਐ ਮੰਨ ਲਓ ਵੀ ਮੱਝਾਂ ਦੇ ਬਰਾਬਰ ਹੀ ਹੋਊਗਾ।
ਬਹੁਤ ਵਧੀਆ ਬਰੀਕਪਣ ਬਹੁਤ ਜ਼ਿਆਦਾ, ਵੀ ਜਿਵੇਂ ਕੁਆਲਿਟੀ ਦੇ ਹਿਸਾਬ ਨਾਲ ਇਹ ਚ ਬਰੀਕੀਪਣ ਬਹੁਤ ਜ਼ਿਆਦਾ, ਮੁੱਠੀ ਮੁੱਠੀ ਦਾ ਥਣ ਲੱਗਿਆ ਬਹੁਤ ਵਧੀਆ।
ਤੇ ਇੱਥੇ ਰੋਕ ਲਾ ਚੋਬਰਾ, ਉਰਲੇ ਬੰਨੇ ਦਿਖਾ ਦੇ ਗਰੀ।
ਤੇ ਵੱਡੀ ਬੁੱਢੀ ਆ ਗਈ ਫੁੱਲ ਤੇ ਲੰਬੀ ਲੰਬੀ ਵੀ ਫੁੱਲ ਆ ਗਈ, ਸੂੰਦੀ ਨਹੀਂ ਕਈ ਦਿਨਾਂ ਜੀ ਹਨਾ।
ਹਾਂ, ਹਫਤਾ ਦਾ ਲਓ ਜੀ, ਬਹੁਤ ਤਿਆਰ ਹੋਣੀ ਹੈ ਗੁਰੀ, ਥੱਲੋਂ ਤਿਆਰੀ ਵਾਲਾ ਤਾਂ ਕਰਮ ਵਾਲੀ ਬੱਟ ਕੱਢ ਦੂਗੀ।
ਹਾਂ, ਤਿਆਰੀ ਤੂਰੀ ਮਾਰੂ ਚੰਗੀ ਆ, ਇੱਥੋਂ ਦਿਖਾ ਗਿਆ ਐ ਮੰਨ ਲਓ ਵੀ ਇੱਕ ਮੱਝ ਹੀ ਲੈ ਲਈ ਯਾਰ।
ਰੇਟ ਵੀ ਇਹਦਾ ਵਾਜਬ ਆ ਵੀਰੇ, ਬਿਆਸੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਿਆਸੀ ਹਜ਼ਾਰ ਦੀ ਬਾਈ ਕਹਿੰਦਾ ਤੁਹਾਨੂੰ ਇਹ ਦੇ ਦਾਂਗੇ, ਮਾਨਤਾਨ ਮਾੜਾ ਮੋਟਾ ਉਹਦੇ ਚ ਹੋ ਜੂ।
ਅਸਲ ਆ ਦੇਖ ਥੱਲੋਂ, ਥੱਲੋਂ ਪੋਲੀ ਦੇਖ।
ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਹੈ।
ਛਪੰਜਾ।
ਜਾਨਵਰ ਤੁਹਾਨੂੰ ਦਿਖਾਤੇ ਟੌਪ ਤੋਂ ਟੌਪ, ਪਹਿਲਾ ਸੂਆ ਵੀ ਦਿਖਾਤੀਆਂ, ਦੂਜਾ ਵੀ ਦਿਖਾਤੀਆਂ ਤੇ ਚੀਜ਼ਾਂ ਆਈਆਂ ਨੇ ਸਾਰੀਆਂ। ਬਾਈ ਕਹਿੰਦਾ ਹਰਿਆਣੇ ਤੋਂ ਝੋਟੀਆਂ, ਇੱਧਰ ਦੀ ਹੋਈ ਕੋਈ ਆਪਣੀ ਗਾਰੰਟੀ ਆ। ਬਾਕੀ ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।